ਦਲੇਰ, ਅੱਜ ਕੱਲ੍ਹ ਕੋਈ ਰਿਸ਼ਤਿਆਂ ਦੀ ਅਹਿਮੀਅਤ ਬਾਹਲੀ ਰਹੀ ਨਹੀਂ ਹੈਗੀ।
ਨਾ ਬਾਈ।
ਪੰਜਾਬ ਦੇ ਵਿੱਚ ਤਾਂ ਚੱਲ ਆਪਾਂ ਫਿਰ ਵੀ ਲਾ ਲੈਂਦੇ ਹਾਂ ਨਾ ਕਿ ਜੁਆਇੰਟ ਫੈਮਲੀਆਂ ਹੁੰਦੀਆਂ ਨੇ ਬਹੁਤ ਸਾਰੀਆਂ ਅਤੇ ਆਪਾਂ ਫੈਮਿਲੀ 'ਚ ਰਹਿੰਦੇ ਹਾਂ, ਤਾਂ ਕਰਕੇ ਆਪਾਂ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਬੋਲਦੇ ਵੀ ਰਹਿੰਦੇ ਹਾਂ ਅਤੇ ਹਾਂ ਜੇ ਲੜਾਈਆਂ ਵੀ ਹੋਣ ਤਾਂ ਸੁਲਝਾ ਵੀ ਜਾਂਦੀਆਂ ਨੇ ਉਹ, ਹੈ ਨਾ।
ਹੂੰ। ਬਿਲਕੁਲ।
ਪਰ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਬਿਲਕੁਲ ਉਲਟ ਹੋ ਗਈ।
ਹੂੰ।
ਮੈਂ ਤਾਂ ਇੱਕ ਇਹੀ ਜਿਹੀ ਐਗਜ਼ਾਮਪਲ ਤੈਨੂੰ ਦਿੰਦਾ, ਮੈਨੂੰ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਗੱਲ ਪਤਾ ਚੱਲੀ ਆ, ਕੋਈ ਦੋਸਤ ਨੇ ਅੱਗੇ ਦੱਸੀ ਆ ਨਾ, ਕਿਉਂਕਿ ਉਹਨਾਂ ਦੀ ਕਿਸੇ ਰਿਸ਼ਤੇਦਾਰੀ ਦੀ ਗੱਲ ਆ ਇਹ।
ਹਾਂ। ਹੂੰ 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 ਹੂੰ।
ਅਤੇ ਉਹਦਾ ਭਾਈ ਸੀ, ਉਹਦੇ ਭਾਈ ਦੀ ਮੈਰਿਜ ਹੋਈ ਸੀ ਇੰਡੀਆ, ਹੈ ਨਾ, ਕੁੜੀ ਨਾਲ। ਕੁੜੀ ਕਹਿੰਦੇ ਪੜ੍ਹੀ ਲਿਖੀ ਆ, ਨਰਸਿੰਗ ਕੀਤੀ ਹੋਈ ਆ, ਅਤੇ ਕੈਨੇਡਾ ਭੇਜਣਾ, ਮੁੰਡੇ ਵਾਲੇ ਲਾ ਦੇਣਗੇ ਪੈਸੇ ਅਤੇ ਕੁੜੀ ਆ ਜੂਗੀ ਕੈਨੇਡਾ, ਫੇਰ ਕੁੜੀ ਬੁਲਾ ਲੂਗੀ ਮੁੰਡੇ ਨੂੰ ਕੈਨੇਡਾ ਦੇ ਵਿੱਚ।
ਹੂੰ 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 ਹੂੰ। ਹਾਂ।
ਐਵੇਂ ਹੋਇਆ, ਕੁੜੀ ਸਟੂਡੈਂਟ ਆਈ ਇੱਥੇ, ਸਟੂਡੈਂਟ ਆਉਣ ਤੋਂ ਬਾਅਦ 1.5 ਸਾਲ 2 ਸਾਲ ਜਦੋਂ ਤੱਕ ਪੜ੍ਹਾਈ ਨਹੀਂ ਖਤਮ ਹੋਈ, ਉਹਨੇ ਮੁੰਡੇ ਨੂੰ ਪਹਿਲਾਂ ਤਾਂ ਬੁਲਾਇਆ ਨਹੀਂ ਹੈਗਾ।
ਹੂੰ ਹੂੰ
ਅਤੇ ਬਸ ਇਹੀ ਕਹਿੰਦੀ ਰਹੀ ਕਿ ਹਾਂ ਵੀ ਹੈ ਨਾ ਔਖਾ ਹਜੇ ਇੱਥੇ ਰੂਲ ਰਾਲ ਬਦਲੇ ਹੋਏ ਨੇ, ਵੀਜ਼ੇ ਨਹੀਂ ਲੱਗ ਰਹੇ ਹੈਗੇ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਕੀ ਹੋਇਆ, ਸਾਰੀ ਜਿਹੜੀ ਫੀਸਾਂ ਕੁੜੀ ਨੇ ਦੋ ਜਿਹੜੀਆਂ ਫੀਸਾਂ ਇੱਥੇ ਆ ਕੇ ਭਰਨੀਆਂ ਸੀ, ਉਹ ਵੀ ਮੰਗਾਈਆਂ ਸਹੁਰਿਆਂ ਤੋਂ, ਕਿਉਂਕਿ ਉਹ ਪਹਿਲਾਂ ਡੀਲ ਹੋਈ ਹੋਈ ਸੀ।
ਹੂੰ ਹੂੰ ਹੂੰ
ਅਤੇ ਉੱਧਰੋਂ ਜਦੋਂ ਫੀਸਾਂ ਮੰਗਾ ਲਈਆਂ, ਫੇਰ ਵਰਕ ਪਰਮਿਟ 'ਤੇ ਆ ਕੇ ਜਦੋਂ ਉਹਦੀ PR ਦੀ ਫਾਈਲ ਉਹਨੇ ਲਾਤੀ, ਉਹ ਕੰਮ ਕਰਦੀ ਹੁੰਦੀ ਸੀ ਕੁਛ ਟਿਮ ਹਾਰਟਨ ਤੋਂ ਵਗੈਰਾ ਤੋਂ, LMI ਵਗੈਰਾ ਲਈ ਹੋਈ ਸੀ ਉਹਨੇ, ਅਤੇ ਉਹਨੇ ਬੁਲਾ ਲਿਆ ਆਪਦੇ ਹਸਬੈਂਡ ਨੂੰ।
ਹੂੰ ਹੂੰ ਹੂੰ
ਅਤੇ ਇੱਥੇ ਆ ਕੇ ਚਲੋ ਠੀਕ ਆ, ਵਧੀਆ ਹੈ ਨਾ, ਇਕੱਠੇ ਰਹੇ।
ਹੂੰ।
ਅਤੇ PR ਹੁੰਦੇ ਹੁੰਦੇ ਹੀ ਉਹਨਾਂ ਦੇ ਇੱਕ ਬੇਬੀ ਦਾ ਜਨਮ ਵੀ ਹੋਇਆ ਘਰ ਦੇ ਵਿੱਚ।
ਠੀਕ ਆ।
ਠੀਕ ਆ, ਉਹ ਹਜੇ ਬੇਬੀ ਮਤਲਬ ਹਜੇ PR ਹੋਈ, PR ਤੋਂ ਬਾਅਦ ਹੀ ਹੈ ਨਾ ਬੱਚੇ ਦਾ ਜਨਮ ਹੋਇਆ। ਅਤੇ ਉਸ ਤੋਂ ਬਾਅਦ ਕੀ ਹੋਇਆ, ਬੱਚੇ ਜਦੋਂ ਇਹ ਹੁੰਦਾ ਨਾ ਇੱਥੇ ਕੈਨੇਡਾ ਦੇ ਵਿੱਚ ਜਾਂ ਫਿਰ ਬਾਹਰਲੇ ਦੇਸ਼ਾਂ ਦੇ ਵਿੱਚ ਕੀ ਹੁੰਦਾ, ਜਦੋਂ ਘਰ ਦੇ ਵਿੱਚ ਜਵਾਕ ਜਾਂ ਬੱਚੇ ਦਾ ਜਨਮ ਹੁੰਦਾ ਤਾਂ ਆਪਦੇ ਮਾਂ ਬਾਪ ਚੋਂ, ਫੈਮਿਲੀ ਦੇ ਵਿੱਚੋਂ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਬੁਲਾ ਲੈਂਦਾ।
ਹੂੰ। ਬਿਲਕੁਲ।
ਇੱਥੇ ਹੋਇਆ ਸੀ ਸੀਨ, ਕੁੜੀ ਨੇ ਆਪਦੀ ਮੰਮੀ ਨੂੰ ਬੁਲਾ ਲਿਆ, ਠੀਕ ਹੈ।
ਹੂੰ
ਪਹਿਲਾਂ ਇੱਕ ਅੱਧਾ ਮਹੀਨਾ ਤਾਂ ਸਹੀ ਰਿਹਾ, ਪਰ ਉਸ ਤੋਂ ਬਾਅਦ ਕੀ ਹੋਇਆ, 2-4 ਮਹੀਨੇ ਹੀ ਲੰਘੇ, ਕੁੜੀ ਨੇ ਅਤੇ ਉਹਦੀ ਮੰਮੀ ਨੇ ਮਿਲ ਕੇ ਜਮਾਈ ਨੂੰ ਘਰੋਂ ਕੱਢਤਾ।
ਹੂੰ। ਅੱਛਾ।
ਹਾਂ, ਅਤੇ ਘਰੋਂ ਕੱਢਤਾ। ਉਹਨੇ ਹੁਣ ਉਹਨੂੰ ਫੋਨ ਕੀਤਾ ਹਨਾ, ਮੇਰੇ ਯਾਰ ਦੋਸਤ ਨੂੰ, ਇਹਦੀ ਗੱਲਬਾਤ ਦੋਸਤ ਜਿਹਦਾ ਮਤਲਬ ਦੋਸਤ ਰਿਸ਼ਤੇਦਾਰ ਆ, ਅਤੇ ਉਹ ਤੋਂ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਰਹਿਣ ਦਾ ਆਸਰਾ ਕੀਤਾ।
ਹੂੰ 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 ਹੂੰ
ਅਤੇ ਹਾਂ, ਉਹ ਕਹਿੰਦੀ ਵੀ ਜੇ ਤੂੰ ਮੁੜ ਕੇ ਆਇਆ ਮੈਂ ਪੁਲਿਸ ਨੂੰ ਫੋਨ ਲਾ ਲੈਣਾ। ਉਹ ਮੁੰਡਾ ਜਿੰਨਾ ਉਹਨੂੰ ਮੈਂ ਜਾਣਦਾ ਹਨਾ, ਵੀ ਵਧੀਆ ਠੀਕ ਆ, ਵਧੀਆ ਘਰਦਾ ਹਨਾ, ਅਤੇ ਉਹ ਖਾਂਦਾ ਪੀਂਦਾ ਵੀ ਕੋਈ ਨਹੀਂ, ਕੋਈ ਨਸ਼ੇ ਵਾਲੀ ਗੱਲਬਾਤ ਨਹੀਂ, ਦਾਰੂ ਦੂਰੂ ਕੋਈ ਗੱਲਬਾਤ ਨਹੀਂ, ਬਸ ਹਾਂ ਕੋਈ ਐਬ ਨਹੀਂ ਹੈਗਾ ਉਹਦੀ।
ਹੂੰ। ਕੋਈ ਐਬ ਨਹੀਂ ਗਾ। ਹੂੰ।
ਬਸ ਜਿੰਨੀ ਕੁ ਮੈਨੂੰ ਪਤਾ ਲੱਗੇ ਗਲਤੀ ਬਸ ਇੰਨੀ ਸੀ, ਉਹਨੇ ਇਹ ਕਿਹਾ ਸੀ ਕਿ ਆਪਾਂ ਹੌਲੀ ਹੌਲੀ ਸੈੱਟ ਹੋ ਕੇ ਇੰਡੀਆ ਮੁੜ ਜਾਂਗੇ, ਬਸ।
ਹਾਂ।
ਸਿਰਫ ਇੰਨੀ ਗੱਲ ਕਹੀ ਸੀ ਉਹਨੇ। ਅਤੇ ਇਸ 'ਤੇ ਥੋੜ੍ਹੇ, ਹਾਂ, ਇਸ 'ਤੇ ਹੁਣ ਸੱਸ ਵੀ ਸਾਹਮਣੇ ਸੀ ਹੈ ਨਾ, ਵੀ ਚੱਲ ਸਾਰਿਆਂ ਨਾਲ ਮਿਲ ਜੁਲ ਕੇ ਹੀ ਵਿਚਾਰ ਵਟਾਂਦਰਾ ਕਰਨਾ ਸੀ।
ਆਪਦਾ ਪੱਖ ਰੱਖਿਆ ਵੀ। ਹੂੰ
ਫਿਰ ਪਤਾ ਨਹੀਂ, ਪਰ ਹਾਂ, ਜਦੋਂ ਹੀ ਆਹ ਜਨਮ ਹੋਣ ਤੋਂ ਬਾਅਦ, ਬੱਚੇ ਦੇ ਜਨਮ ਹੋਣ ਤੋਂ ਬਾਅਦ, ਘਰ ਤੋਂ ਕੱਢਣ ਤੋਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਹੀ ਕੁੜੀ ਦਾ ਨਾ ਉਹ ਆ ਗਿਆ ਸੀ RN ਦਾ ਲਾਇਸੈਂਸ।
ਹੂੰ। ਨਰਸ ਬਣ ਗਈ ਸੀ।
ਹਾਂ, ਰਜਿਸਟਰਡ ਨਰਸ ਉਹ ਬਣ ਗਈ।
ਹੂੰ।
ਅਤੇ ਤੁਹਾਨੂੰ ਪਤਾ ਨਰਸਾਂ ਦੀ ਪੇ ਕਿੰਨੀ ਹੁੰਦੀ ਆ, ਸਟਾਰਟਿੰਗ ਲਗਭਗ 50-60 ਡਾਲਰ ਸਟਾਰਟਿੰਗ ਹੋ ਜਾਂਦੀ ਹੈ ਕੈਨੇਡਾ ਦੇ ਵਿੱਚ।
ਹੁੰਦੀ ਹੈ, ਹਾਂ।
ਅਤੇ ਉਸ ਤੋਂ ਬਾਅਦ $100 ਪਰ ਆਵਰ, ਜਿੰਨਾ ਲੋਕ ਦਿਹਾੜੀ 'ਤੇ ਕਮਾਉਂਦੇ ਨੇ ਉਨਾ ਤਾਂ ਉਹ ਘੰਟੇ ਦੀ ਕਮਾਉਂਦੇ ਨੇ।
ਹੂੰ।
ਅਤੇ ਉਹ ਨਰਸ ਬਣ ਗਈ। ਉਸ ਤੋਂ ਬਾਅਦ ਫਿਰ ਇਹ ਹੋ ਗਿਆ ਕਿ ਹਾਂ, ਆਪਣੀ ਹੁਣ ਜ਼ਿੰਦਗੀ, ਹਾਂ,
ਜਿਵੇਂ ਰੰਡਿਆਲੇ ਵਾਲਾ ਕਹਿੰਦਾ ਸੀ, ਕਹਿੰਦਾ ਖੁੱਤੀ ਤਾਂ ਪੈਂਦੀ ਆ ਰੰਡਿਆਲੇ ਵਾਲਾ ਜੇ ਹੋਵੇ ਘਰ ਵਾਲੀ ਨਰਸ।
ਬਸ ਉਹੀ ਆ ਨਾ, ਜਦੋਂ ਹੀ ਉਹ ਨਰਸ ਬਣ ਗਈ, ਉਸ ਤੋਂ ਬਾਅਦ ਫਿਰ ਇਹ ਗੱਲਬਾਤ ਹੋ ਗਈ ਹੈ ਨਾ।
ਹਾਂ ਹਾਂ। ਹੂੰ
ਅਤੇ ਮੁੰਡੇ ਨੂੰ ਹੁਣ ਗੱਲ ਇਹ ਆ ਵੀ ਰਿਸ਼ਤੇ ਚੱਲ ਠੀਕ ਆ, ਇੱਕ ਆਪਾਂ ਬੜੇ ਸੁਣੇ ਨੇ ਹੈ ਨਾ, ਤਲਾਕ ਹੋ ਜਾਂਦੇ ਨੇ ਜਾਂ ਕੁਛ ਵੀ ਆ, ਪਰ ਇੱਥੇ ਉਹਨਾਂ ਦੇ ਵਿਚਕਾਰ ਇੱਕ ਹੋਰ ਕੜੀ ਆ ਹੈ ਨਾ, ਇੱਕ ਬੱਚੇ ਦਾ ਜਨਮ ਹੋਇਆ।
ਹੂੰ ਹੂੰ
ਹੁਣ ਉਸ ਛੋਟੇ ਬੱਚੇ ਦੀ ਕੀ ਗਲਤੀ ਆ ਹੈ ਨਾ, ਵੀ ਉਹਨੂੰ ਫਿਊਚਰ ਦੇ ਵਿੱਚ ਜਾਂ ਕੀ ਕੁਛ ਸਹਿਣਾ ਪਊਗਾ। ਹੁਣ ਹਜੇ ਇਹ ਨਹੀਂ ਪਤਾ ਹੈਗਾ ਵੀ ਮੈਨੂੰ ਨਹੀਂ ਲੱਗਦਾ ਕਿ ਹਾਂ ਬੱਚਾ ਬਾਪ ਕੋਲ ਜਾਊਗਾ, ਬੱਚਾ ਵੀ ਮਾਂ ਕੋਲ ਹੀ ਜਾਊਗਾ ਹੈ ਨਾ।
ਹੂੰ ਹੂੰ ਹੂੰ।
ਅਤੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ, ਉੱਪਰੋਂ ਜਿਹੜੇ ਆਪਣੇ ਪਿੰਡ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਇੱਕ ਤਾਂ ਮੈਂਟਲ ਸਟਰੈਸ ਵੀ ਹੋ ਜਾਂਦਾ ਬੰਦੇ 'ਤੇ ਕਿ ਹਾਂ ਇੱਕ ਫੈਮਿਲੀ ਦੇ ਵਿੱਚ ਉਹਨੂੰ ਘਰੋਂ ਕੱਢਿਆ ਗਿਆ ਜਾਂ ਕੁਛ ਵੀ ਆ, ਪਤਾ ਨਹੀਂ ਇਹੋ ਜਿਹੀ ਕੀ ਕਮੀ ਪੇਸ਼ੀ ਰਹਿ ਗਈ।
ਹੋ ਜਾਂਦਾ। ਹੂੰ ਹੂੰ ਹੂੰ।
ਅਤੇ ਉਸ ਤੋਂ ਬਾਅਦ ਬੰਦਾ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ ਹੈਗਾ।
ਬਿਲਕੁਲ।
ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੀ ਇਹ ਇੱਕ ਐਗਜ਼ਾਮਪਲਾਂ ਸੈੱਟ ਕਰ ਰਿਹਾ ਹਰੇਕ ਆਪਣੇ ਭੈਣ ਭਾਈ ਰਿਸ਼ਤੇਦਾਰ ਵਾਸਤੇ ਕਿ ਹਾਂ ਮੈਂ ਤਾਂ ਐਵੇਂ ਕੀਤਾ, ਜਾਂ ਫਿਰ ਸਾਡੇ ਨਾਲ ਐਵੇਂ ਹੋਇਆ, ਜਾਂ ਫਿਰ ਕੁੜੀ ਕਹੂਗੀ ਕਿ ਮੈਂ ਆਪਦੇ ਸੈਲਫ ਡਿਪੈਂਡੈਂਟ ਆ, ਮੈਂ ਨਰਸ ਬਣ ਗਈ, ਮੈਨੂੰ ਘਰ ਵਾਲੇ ਦੀ ਲੋੜ ਨਹੀਂ ਹੈਗੀ ਕੈਨੇਡਾ 'ਚ ਘਰ ਲੈਣ ਵਾਸਤੇ, ਹੈ ਨਾ। ਅਤੇ ਇੱਕ ਮਾੜੀਆਂ ਐਗਜ਼ਾਮਪਲਾਂ ਸੈੱਟ ਹੋ ਰਹੀਆਂ ਨੇ।
ਮਾੜੀਆਂ ਐਗਜ਼ਾਮਪਲਾਂ ਸੈੱਟ ਵੀ ਹੋ ਰਹੀਆਂ ਨੇ ਰਣਵੀਰ। ਅੱਜ ਦੇ ਟਾਈਮ ਬਰੈਂਪਟਨ ਦੀ ਹਾਲਤ ਇਹ ਹੋਈ ਪਈ ਆ ਵੀ ਇੱਟ ਚੱਕੋ ਤਾਂ ਇਹੋ ਜਿਹੀ ਕਹਾਣੀਆਂ ਬਹੁਤ ਨਿਕਲ ਆਉਣਗੀਆਂ।
ਬਿਲਕੁਲ।
ਅਤੇ ਇਹ ਇੱਕ ਤਰਾਸਦੀ ਆ ਆਪਣੀ ਵੀ ਆਪਾਂ ਕਹੇ ਜੇ ਨਿਰਮੋਹੇ ਹੋ ਗਏ ਹੈ ਨਾ, ਵੀ ਇੱਕ ਪਾਸੇ ਤਾਂ ਪਿਓ ਨੂੰ ਚੱਲ ਜਿਵੇਂ ਤੁਹਾਨੂੰ ਗੱਲ ਦੱਸੀ ਹੈ ਨਾ, ਪਿਓ ਨੂੰ ਦੂਰ ਕੀਤਾ ਜਾ ਰਿਹਾ ਉਹਦੇ ਜਵਾਕ ਤੋਂ ਹੈ ਨਾ, ਇੱਕ ਤਾਂ ਸਭ ਤੋਂ ਵੱਡੀ ਗੱਲ ਆਹੀ ਹੈ।
ਹਾਂ।
ਅਤੇ ਦੂਜੀ ਗੱਲ ਰਿਸ਼ਤਿਆਂ ਦੇ ਵਿੱਚ ਦਰਾਰ ਹੈ ਨਾ, ਉਹ ਵੀ ਇੱਕ ਸਿਰਫ ਇੱਕ ਆਪਦਾ ਪੁਆਇੰਟ ਆਫ ਵਿਊ ਰੱਖਣ ਕਰਕੇ।
ਬਿਲਕੁਲ।
ਚਲੋ ਜੋ ਚੱਲ ਤੈਂ ਮੁੰਡੇ ਦਾ ਪੱਖ ਸੁਣਿਆ ਹੈ ਨਾ, ਮੁੰਡੇ ਦੇ ਪੱਖ ਤੋਂ ਆਹ ਗੱਲ ਹੋਈ ਹੈਗੀ ਹੈ ਨਾ, ਕੁੜੀ ਦਾ ਪੱਖ ਆਪਾਂ ਨੂੰ ਨਹੀਂ ਪਤਾ ਹੈਗਾ।
ਹਾਂ। ਹੂੰ।
ਅਤੇ ਹੋ ਸਕਦਾ ਚੱਲ ਗੱਲ ਕਈ ਵਾਰ ਕੋਈ ਹੋਰ ਹੋਵੇ, ਪਰ ਆਪਾਂ ਜਿਵੇਂ ਤੂੰ ਕਹਿੰਦਾ ਮੁੰਡੇ ਨੂੰ ਚੰਗੀ ਤਰ੍ਹਾਂ ਜਾਣਦਾ ਨਾ, ਮੁੰਡਾ ਇੱਦਾਂ ਦਾ ਨਹੀਂ ਹੈਗਾ ਉੱਦਾਂ।
ਹੂੰ। ਹਾਂ।
ਅਤੇ ਕਿਉਂਕਿ ਓਬਵੀਅਸ ਜਿਹੀ ਗੱਲ ਹੈ, ਇੱਕ ਫਰੈਂਡ ਸਰਕਲ ਦੇ ਵਿੱਚ ਪਤਾ ਹੁੰਦਾ ਨਾ ਵੀ ਹਾਂ ਆਪਣੇ ਮਿੱਤਰਚਾਰੇ ਦਾ ਸੁਭਾਅ ਕਿਹੋ ਜਿਹਾ।
ਹੂੰ। ਹਾਂ।
ਅਤੇ ਪਰ ਯਾਰ ਇਹ ਤਰਾਸਦੀ ਹੈ ਇੱਕ ਇਹ ਅੱਜ ਦੇ ਟਾਈਮ ਇੱਕ ਫੈਮਿਨਿਜ਼ਮ ਬਹੁਤ ਭਾਰੂ ਪੈ ਰਹੀ ਹੈ ਇਹਨਾਂ 'ਤੇ।
ਹੂੰ। ਹਾਂ। ਬਿਲਕੁਲ।
ਅਤੇ ਮੈਨੂੰ ਐਂ ਲੱਗਦਾ ਇਹ ਬਾਹਲਾ ਗਲਤ ਰੁੱਖ ਅਪਣਾ ਲਿਆ ਆਪਣੇ ਵਾਲਿਆਂ ਨੇ, ਬਾਹਲਾ ਗਲਤ ਪਾਸੇ ਲੈ ਕੇ ਬੈਠੂਗੀ। ਇੱਕ ਨਾ ਆਪਣੇ ਬਜ਼ੁਰਗ ਕਹਾਵਤਾਂ ਕਰਦੇ ਹੁੰਦੇ ਨੇ ਪਹਿਲਾਂ ਹੈ ਨਾ, ਬਣੀਆਂ ਆਈਆਂ ਨੇ, ਭੈਣ ਘਰੇ ਭਾਈ ਕੁੱਤਾ, ਸਹੁਰੇ ਘਰੇ ਜਮਾਈ ਕੁੱਤਾ।
ਹੂੰ।
ਠੀਕ ਹੈ। ਹੁਣ ਠੀਕ ਆ, ਆਪਣੀ ਜੁਆਇੰਟ ਫੈਮਿਲੀ ਹੁੰਦੀਆਂ ਨੇ, ਉੱਥੇ ਜੁਆਇੰਟ ਫੈਮਲੀਆਂ ਦੇ ਵਿੱਚ ਜਵਾਕ ਹੋ ਜੇ ਤਾਂ ਉਹਨੂੰ ਪਾਲਣ ਵਾਲੇ ਕਿੰਨੇ ਹੁੰਦੇ ਨੇ, ਦਾਦਾ ਹੁੰਦਾ, ਦਾਦੀ ਹੁੰਦੀ ਆ, ਭੂਆ ਹੁੰਦੀ ਹੈ ਨਾ, ਅਤੇ ਆਂਢ ਗੁਆਂਢ ਹੁੰਦਾ, ਕਿੰਨਾ ਹੁੰਦਾ ਨਾ, ਠੀਕ ਆ।
ਬਿਲਕੁਲ ਬਿਲਕੁਲ। ਹਾਂ।
ਉਰੇ ਬਟ ਇੱਕ ਜਦੋਂ ਜਵਾਕ ਕਰ ਲੈਣੇ, ਇੱਕ ਮਜਬੂਰੀ ਹੋ ਜਾਂਦੀ ਹੈ, ਜਾਂ ਤਾਂ ਆਪਦੇ ਘਰ ਦੇ ਬੁਲਾਵਾਂਗੇ ਆਪਾਂ ਜਾਂ ਆਪਣੇ ਸਹੁਰੇ ਪਰਿਵਾਰ 'ਚੋਂ ਕੋਈ ਆਊਗਾ ਹੈ ਨਾ।
ਹੂੰ।
ਅਤੇ ਉਹ ਕਿਤੇ ਨਾ ਕਿਤੇ ਨਾ ਜਦੋਂ ਆਹ ਚੀਜ਼ ਹੋ ਜਾਂਦੀ, ਉਹ ਕਨਫਲਿਕਟ ਪੈਦਾ ਹੁੰਦੇ ਨੇ।
ਹਾਂ।
ਅਤੇ ਦੂਜੀ ਗੱਲ ਵੱਡੀ ਇਹ ਹੈ ਵੀ ਮਾਂ ਦਾ ਮੋਹ ਮੈਟਰ ਕਰਦਾ, ਵੀ ਮਾਂ ਦਾ ਇਨਫਲੂਐਂਸ ਆਪਦੀ ਕੁੜੀ 'ਤੇ ਕਿੰਨਾ ਕੁ ਆ।
ਹੂੰ। ਹੂੰ। ਬਿਲਕੁਲ।
ਅਤੇ ਉਹ ਸਭ ਤੋਂ ਵੱਡੀ ਗੱਲ, ਜੇ ਤਾਂ ਉਹ ਕਹੂਗੀ ਵੀ ਨਹੀਂ ਭਾਈ ਤੇਰਾ ਇਹ ਘਰ ਵਾਲਾ, ਇਹਦਾ ਡਿਸੀਜਨ ਤੇਰੇ ਵਾਸਤੇ ਸਹੀ ਹੋਊਗਾ, ਜੋ ਹੋਊਗਾ ਠੀਕ ਹੈ, ਸਾਰਾ ਕੁਛ ਸਹੀ ਹੈ।
ਹੂੰ।
ਅਤੇ ਦੂਜੀ ਗੱਲ ਬਈ ਉਹ ਚੀਜ਼ ਹੁੰਦੀ ਹੈ, ਹੁਣ ਕੁੜੀ ਕਹਿੰਦੀ ਮੈਂ ਬੁਲਾਇਆ, ਇੱਕ ਤਾਂ ਆਹ ਧੌਣ 'ਚ ਕਿੱਦਾਂ ਹੈ ਨਾ, ਉਹ ਐਂ ਨਹੀਂ ਨਾ ਦੇਖਦੀਆਂ ਵੀ ਉਹ ਉਹਦੇ ਪਿੱਛੇ ਵੀ ਕਿੱਡਾ ਟੱਬਰ ਆ, ਉਹਦਾ ਪੁਆਇੰਟ ਆਫ ਵਿਊ ਮੈਟਰ ਹੀ ਨਹੀਂ ਕਰਦਾ।
ਹਾਂ। ਬਿਲਕੁਲ।
ਇੱਕ ਗੁਲਾਮ ਆ, ਉਹਨਾਂ ਨੂੰ ਇੱਕ ਗੁਲਾਮ ਮਿਲ ਜਾਂਦਾ ਵੀ ਹਾਂ ਸਾਡਾ ਘਰ ਵਾਲਾ ਸਾਡਾ ਗੁਲਾਮ ਆ, ਵੀ ਅਸੀਂ ਇਹਨਾਂ ਨੂੰ ਬੁਲਾ ਲਿਆ ਸੀ, ਸਾਡੇ ਇਹ 'ਤੇ ਪਤਾ ਨਹੀਂ ਕਿੱਡਾ ਵੱਡਾ ਅਹਿਸਾਨ ਕਰਤਾ, ਅਤੇ ਉਹ ਅਹਿਸਾਨ ਦੇ ਵਿੱਚ ਹੀ ਉਹ ਸਾਰੀ ਉਮਰ ਵਿਚਾਰਾ ਅਹਿਸਾਨ 'ਚ ਪਿਸਦਾ ਰਹਿ ਜਾਂਦਾ।
ਹਾਂ। ਹੂੰ। ਹਾਂ।
ਹੁਣ ਆਪਣੇ ਲਵੇ ਕਿੰਨੀਆਂ ਸਟੋਰੀਆਂ ਨੇ ਯਾਰ, ਆਪਾਂ ਜੇ ਦੇਖਿਆ ਜਾਵੇ, ਆਪਾਂ ਜਦੋਂ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਹਾਂ ਨਾ, ਆਪਾਂ ਇੱਕ ਵੀਡੀਓ 'ਚ ਤੈਨੂੰ ਪਤਾ ਇੰਸਟਾਗ੍ਰਾਮ 'ਤੇ ਗੱਲ ਕੀਤੀ ਸੀ ਵੀ ਕੁੜੀਆਂ ਵਿਆਹ ਤੋਂ ਬਾਅਦ ਨਹੀਂ ਮੰਨਦੀਆਂ ਅਤੇ ਘਰ ਵਾਲੇ ਕਹਿ ਕਹਿ ਥੱਕ ਜਾਂਦੇ ਨੇ ਵਿਚਾਰੇ।
ਬਿਲਕੁਲ। ਹਾਂ। ਹਾਂ।
ਅੱਧੇ ਤਾਂ ਇਸੇ ਗੱਲ ਪਿੱਛੇ ਹੀ ਬਹੁਤ ਘੁੱਟ ਘੁੱਟ ਆਪਦਾ ਜ਼ਿੰਦਗੀ ਬਤੀਤ ਕਰ ਲੈਂਦੇ ਨੇ ਵੀ ਨਹੀਂ ਯਾਰ ਹੈ ਨਾ ਜਾਣਾ, ਕਿਉਂਕਿ ਪਿੱਛੇ ਜਿਹੇ ਇੱਕ ਮੀਮ ਬੜਾ ਮਸ਼ਹੂਰ ਹੋਇਆ ਸੀ ਨਾ ਵੀ ਲੋਕ ਕਹਿੰਦੇ ਨੇ ਵੀ ਅੱਜ ਮੁੜ ਜਾਣਾ, ਨਹੀਂ ਯਾਰ ਮਹੀਨੇ ਨੂੰ ਮੁੜ ਜਾਣਾ, ਨਹੀਂ ਯਾਰ ਸਾਲ ਨੂੰ ਮੁੜ ਜਾਣਾ, ਨਹੀਂ ਯਾਰ 2 ਸਾਲ ਨੂੰ ਮੁੜ ਜਾਣਾ, ਉਹ ਚੀਜ਼ ਹੈ ਨਾ।
ਹਾਂ। ਹਾਂ।
ਅਤੇ ਉਹ ਕਹਿੰਦੇ ਕਹਿੰਦੇ ਬੁੜੇ ਹੋ ਗਏ। ਅਤੇ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਆਹ ਵੱਡਾ ਕਾਰਨ ਰਿਹਾ ਹੋ ਸਕਦਾ ਹੈ ਨਾ।
ਹੂੰ।
ਅਤੇ ਇਹ ਚੀਜ਼ ਹੁਣ ਦੇਖਿਆ ਜਾਵੇ ਵੀ ਉਹਨੇ ਤਾਂ ਚੱਲ ਆਪਦਾ ਪੁਆਇੰਟ ਰੱਖਤਾ ਵੀ ਮੈਂ ਮੁੜਨਾ ਹੈਗਾ, ਠੀਕ ਆ, ਉਹਨੂੰ ਨਹੀਂ ਸਹੀ ਲੱਗਿਆ ਹੋਣਾ ਕੁਛ ਚੀਜ਼ਾਂ, ਬਟ ਕੁੜੀ ਨੇ ਨਹੀਂ ਮੁੜਨਾ, ਹੋ ਸਕਦਾ ਇੱਕ ਸਮਝੌਤਾ ਹੋ ਜਾਂਦਾ ਉਹਨਾਂ ਦੇ ਤਹਿਤ ਨਾ ਵੀ ਹਾਂ ਆਪਾਂ ਸਾਲ 'ਚ ਇੱਕ ਗੇੜਾ ਮਾਰ ਆਇਆ ਕਰਾਂਗੇ, ਚੱਲ ਕੋਈ ਨਹੀਂ, ਉਹ ਚੀਜ਼ ਹੋ ਜਾਂਦੀ ਕੁਛ ਵੀ ਇੱਕ ਨੋਰਮਲ ਜੇ ਇੱਕ ਰਿਸ਼ਤਾ ਬਣਾ ਕੇ ਰੱਖਣਾ ਹੁੰਦਾ।
ਬਿਲਕੁਲ। ਹਾਂ।
ਪਰ ਜਦੋਂ ਰਿਸ਼ਤੇ ਦੀ ਨੀਂਹ ਕੱਚੀ ਆ, ਜਦੋਂ ਰਿਸ਼ਤਾ ਆਪਾਂ ਨੂੰ ਪਤਾ ਆਪਾਂ ਬਹਾਨੇ ਹੀ ਭਾਲਦੇ ਹਾਂ ਰਿਸ਼ਤਾ ਤੋੜਨ ਨੂੰ, ਉਹ ਚੀਜ਼ ਕਰਨੀ ਹੈ, ਫਿਰ ਕਿਤੇ ਨਾ ਕਿਤੇ ਆਹ ਗੱਲਾਂ ਆ ਜਾਂਦੀਆਂ ਨੇ।
ਬਿਲਕੁਲ। ਹਾਂ। ਹਾਂ।
ਹੁਣ ਘਰੋਂ ਕੱਢਣਾ ਤਾਂ ਕੋਈ ਤੁੱਕ ਜਿਹੀ ਨਹੀਂ ਬਣਦੀ, ਕੋਈ ਸੈਂਸ ਜਿਹੀ ਨਹੀਂ ਬਣਦੀ ਇਹ ਚੀਜ਼ ਦੀ, ਪੁਲਿਸ ਦਾ ਡਰਾਵਾ ਦੇਣਾ।
ਬਿਲਕੁਲ।
ਅਤੇ ਦੂਜੇ ਭਾਈ ਜਿਹੜੇ ਉਰੇ ਦੇ ਕਾਨੂੰਨ ਨੇ, ਕਾਨੂੰਨ ਦੇ ਵਿੱਚ ਸੋਧ ਹੋਣੀ ਜ਼ਰੂਰੀ ਹੈ ਯਾਰ।
ਹੂੰ।
ਮੈਂ ਕਹਿਣਾ ਵੀ ਆਪਾਂ ਜਦੋਂ ਕਹਿੰਦੇ ਹਾਂ ਵੀ ਜਦੋਂ ਨਜਾਇਜ਼ ਹੀ ਕਿਸੇ ਇੱਕ ਚੀਜ਼ ਦੀ ਹਮਾਇਤੀ ਕਾਨੂੰਨ ਬਣ ਜਾਂਦਾ, ਉਹ ਨੁਕਸਾਨ ਕਰਦੇ ਨੇ। ਆਪ ਤੈਨੂੰ ਯਾਦ ਹੋਣਾ 2012 ਦੇ ਵਿੱਚ ਦਿੱਲੀ 'ਚ ਨਿਰਭਇਆ ਕਾਂਡ ਹੋਇਆ ਸੀ ਨਾ, ਅਤੇ ਉਦੋਂ ਬਾਅਦ ਕਾਨੂੰਨ ਬਦਲੇ ਸੀ, ਉਦੋਂ ਬਾਅਦ ਕਿਤੇ ਨਾ ਕਿਤੇ ਔਰਤਾਂ ਦੇ ਹੱਕ 'ਚ ਕਾਨੂੰਨ ਗਏ ਸੀ ਵੀ ਉਦੋਂ ਬਾਅਦ ਕਿੰਨੀਆਂ ਹੀ ਹੈ ਨਾ ਮਾੜਾ ਜਿਹਾ ਕਿਤੇ ਜਾਂਦੀਆਂ ਆਰਗੂਮੈਂਟ ਹੁੰਦੀ, ਆਪਦੇ ਕੱਪੜੇ ਪਾੜ ਲੈਂਦੀ ਅਤੇ ਮੁੰਡੇ ਨੂੰ ਅੰਦਰ ਕਰਾ ਦਿੰਦੀ ਕਈ ਕਿੰਨੇ ਕਿੰਨੇ ਸਾਲ ਕੋਈ ਮੁੰਡਾ ਕਿੰਨਾ ਪਿਸਦਾ ਰਹਿੰਦਾ ਸੀ ਨਾ।
ਹਾਂ। ਹੂੰ। ਸਹੀ ਗੱਲ ਆ।
ਅਤੇ ਕਿਤੇ ਨਾ ਕਿਤੇ ਕੈਨੇਡਾ ਦੇ ਕਾਨੂੰਨ ਬਹੁਤ ਜ਼ਿਆਦਾ ਇਹ ਚੀਜ਼ ਦੇ ਫੇਵਰ 'ਚ ਨੇ, ਬਟ ਇੰਡੀਆ ਦੇ ਵਿੱਚ ਫਿਰ ਵੀ ਤਬਦੀਲੀ ਆ ਗਈ ਸੀ ਜਦੋਂ ਆਹ ਚੀਜ਼ ਜ਼ਿਆਦਾ ਵਧਣ ਲੱਗ ਗਈ, ਉਹਨਾਂ ਨੇ ਕਾਨੂੰਨ ਫਿਰ ਸੋਧ ਕਰਤੇ ਸੀ।
ਬਿਲਕੁਲ। ਹਾਂ।
ਕਿਤੇ ਨਾ ਕਿਤੇ ਉਹ ਮਤਲਬ ਗਹਿਰੀ ਕਹਿੰਦੇ ਭਾਵੇਂ ਇਨਵੈਸਟੀਗੇਸ਼ਨ ਲੱਗ ਗਏ ਸੀ ਕਰਨ ਵੀ ਹਾਂ ਕੱਲ੍ਹ ਨੂੰ ਇਹ ਚੀਜ਼ ਨਜਾਇਜ਼ ਨਾ ਹੋ ਜਾਵੇ ਕਿਸੇ ਨਾਲ।
ਹਾਂ।
ਹਾਲਾਂਕਿ ਨਜਾਇਜ਼ ਤਾਂ ਹੁਣ ਵੀ ਹੁੰਦੀ ਆ, ਬਟ ਇੱਥੇ ਤਾਂ ਸਿੱਧੀ ਨਜਾਇਜ਼ ਹੋ ਰਹੀਆਂ ਨੇ ਨਾ।
ਬਿਲਕੁਲ। ਹਾਂ।
ਇੱਥੇ ਨਜਾਇਜ਼ ਚੀਜ਼ ਦੇ ਹੀ ਨੇ। ਕਿੰਨੇ ਬੰਦੇ ਨੇ ਉਰੇ ਜਿਹੜੇ ਜੇਲ੍ਹ 'ਚ ਨਜਾਇਜ਼ ਹੀ ਬੈਠੇ ਨੇ, ਕਿੰਨੇ ਬੰਦੇ ਨੇ ਜਿਨ੍ਹਾਂ ਨੇ ਬੇਲ ਨਜਾਇਜ਼ ਹੀ ਭਰੀ ਆਪਦੀ, ਕਿੰਨੇ ਬੰਦੇ ਨੇ ਜਿਹੜੇ ਇੱਕ ਏਰੀਏ ਦੇ ਵਿੱਚ ਸੀਮਤ ਨੇ, ਪੁਲਿਸ ਨੇ ਉਹਨਾਂ ਨੂੰ ਬੰਨ੍ਹ ਰੱਖਿਆ ਵੀ ਇੱਦੋਂ ਅੱਗੇ ਤੁਸੀਂ ਨਹੀਂ ਜਾ ਸਕਦੇ, ਰਾਤ ਨੂੰ 9 ਵਜੇ ਤੋਂ ਬਾਅਦ ਤੁਸੀਂ ਨਹੀਂ ਨਿਕਲ ਸਕਦੇ।
ਹੂੰ। ਹੂੰ। ਬਿਲਕੁਲ।
ਮੋਸਟ ਆਫ ਦੈਮ ਉਹ ਨੇ ਜਿਨ੍ਹਾਂ ਨੂੰ ਘਰ ਵਾਲੀਆਂ ਨੇ ਇੱਦਾਂ ਅੰਦਰ ਕਰਾਇਆ ਹੋਇਆ।
ਹਾਂ।
ਹੁਣ ਇਹ ਗੱਲ ਕਿੱਧਰ ਜਾ ਰਹੀ ਹੈ? ਕੀ ਆਪਣਾ ਆਪਣਾ ਵਿਰਸਾ ਬਹੁਤ ਤਕੜਾ ਲੈ ਕੇ ਜਾ ਰਹੇ ਹਾਂ ਆਪਾਂ? ਮੈਨੂੰ ਐਂ ਲੱਗਦਾ ਯਾਰ ਆਉਣ ਵਾਲੇ ਟਾਈਮ 'ਚ ਬਹੁਤ ਵੱਡੀ ਇੱਕ ਨੁਕਸਾਨ ਹੋਊ ਆਪਾਂ ਨੂੰ। ਹੁਣ ਕਿਸੇ ਦੀ ਚਾਚੀ ਤਾਈ ਆਸਟ੍ਰੇਲੀਆ ਬੈਠੀ ਹੈ, ਕਿਸੇ ਦਾ ਮਾਮਾ ਕਿਤੇ ਦਾ ਆਹ ਇੰਗਲੈਂਡ ਬੈਠਾ, ਕੋਈ ਕਿਤੇ ਬੈਠਾ, ਕੋਈ ਸਾਰੀ ਵੱਖਰੇ ਹੋਏ ਹੋਏ ਨੇ ਨਾ।
ਹੂੰ।
ਅਤੇ ਪੰਜਾਬ ਕੌਣ ਹੈ?
ਹੂੰ।
ਕੋਈ ਵੀ ਨਹੀਂ ਹੈਗਾ। ਅਸੀਂ ਐਂ ਨਹੀਂ ਕਹਿੰਦੇ ਯਾਰ ਕੱਚੇ ਪੈਰੀਂ ਮੁੜ ਜਾਓ ਯਾਰ, ਬਟ ਹਾਂ ਯਾਰ ਇੱਕ ਆਪਦਾ ਠੀਕ ਹੈ, ਘਰ 'ਚੋਂ ਇੱਕ ਬੰਦਾ ਆ ਗਿਆ ਬਹੁਤ ਆ, ਸਾਰਿਆਂ ਦਾ ਆਉਣਾ ਨਹੀਂ ਹੁੰਦਾ।
ਕੋਈ ਵੀ ਨਹੀਂ। ਹਾਂ।
ਘੁੰਮੋ ਫਿਰੋ ਆਓ ਠੀਕ ਆ, ਬਟ ਬਸਣ ਵਾਸਤੇ ਨਹੀਂ ਹੁੰਦਾ ਯਾਰ।
ਬਿਲਕੁਲ।
ਇੱਕ ਬੰਦਾ ਠੀਕ ਆ ਬਹੁਤ ਆ, ਉੱਥੇ ਵੀ ਆਪਣੇ ਸਾਹਮਣੇ ਉੱਥੇ ਵੀ ਬੜਾ ਕੁਛ ਕਰਨਾ ਹੈਗਾ ਯਾਰ।
ਬਿਲਕੁਲ ਬਿਲਕੁਲ।
ਆਹ ਚੀਜ਼ ਨਹੀਂ ਹੁੰਦੀ ਹੈਗੀ ਵੀ ਹਾਂ ਤੁਸੀਂ ਆਪਦਾ ਸਾਰਾ ਦਾਅਵਾ ਹੀ ਚੱਕ ਦੋ। ਐਂ ਤਾਂ ਦਾਅਵੇ ਚੱਕੇ ਜਾਂਦੇ ਨੇਗੇ।
ਹਾਂ।
ਮੈਂ ਪਹਿਲਾਂ ਹੀ ਐਗਜ਼ਾਮਪਲ ਦਿੱਤੀ ਸੀ, ਹੁਣ ਪੈਲਿਸਤੀਨ ਹੈ, ਪੈਲਿਸਤੀਨ ਦੇ ਲੋਕ ਕਿਉਂ ਉਰੇ ਦਰ ਦਰ ਭਟਕ ਰਹੇ ਨੇਗੇ? ਹੁਣ ਜੰਗ ਲੱਗ ਰਹੀ ਉੱਥੇ, ਥੋੜ੍ਹੇ ਜਿਹੇ ਰਹਿ ਗਏ, ਠੀਕ ਹੈ।
ਹਾਂ।
ਇਜ਼ਰਾਈਲ ਨਾਲ ਕਿੱਡਾ ਮੁਲਕ ਆ ਉਹ, ਕਿਵੇਂ ਭਾਰੂ ਪੈ ਰਿਹਾ, ਕਿਵੇਂ ਲੋਕ ਰੋਜ਼ ਕਤਲੇਆਮ ਹੁੰਦੇ ਨੇਗੇ, ਕਿਉਂ ਭਾਰੂ ਪੈ ਗਈ?
ਸਹੀ ਗੱਲ ਆ। ਬਿਲਕੁਲ।
ਕਿਉਂਕਿ ਬਈ ਉਹਨਾਂ ਦਾ ਮੁਲਕ ਐਂ ਖਾਲੀ ਕੀਤਾ ਗਿਆ। ਉਹਨਾਂ ਨੂੰ ਲਾਲਚ ਦੇ ਦੇ, ਕਦੇ ਕਿਸੇ ਨੂੰ USA ਬੁਲਾਇਆ ਗਿਆ, ਕਿਸੇ ਨੂੰ ਕੈਨੇਡਾ ਬੁਲਾਇਆ ਗਿਆ, ਕਿਸੇ ਨੂੰ ਆਸਟ੍ਰੇਲੀਆ।
ਬਿਲਕੁਲ।
ਹੁਣ ਅੱਡ ਅੱਡ ਉਹ ਮੁਲਕਾਂ ਦੇ ਵਿੱਚ ਅੰਬੈਸੀਆਂ ਦੇ ਮੂਹਰੇ ਧਰਨੇ ਲਾਉਣ ਜੋਗੇ ਰਹਿ ਗਏ, ਇੱਦੋਂ ਅੱਗੇ ਕੁਛ ਵੀ ਨਹੀਂ, ਕਿਉਂਕਿ ਦਾਅਵਾ ਹੀ ਚੱਕਿਆ ਗਿਆ, ਦਾਅਵਾ ਚੱਕਿਆ ਗਿਆ, ਦੇਸ਼ ਇਜ਼ਰਾਈਲ ਬਣ ਗਿਆ, ਠੀਕ ਹੈ।
ਬਿਲਕੁਲ।
ਵਰਲਡ ਵਾਰ 2 ਤੋਂ ਬਾਅਦ ਸਭ ਨੂੰ ਪਤਾ ਭਲੀ ਭਾਂਤੀ ਕੀ ਹੋਇਆ ਹੈਗਾ। ਐਂ ਦਾਅਵੇ ਚੱਕੇ ਜਾਂਦੇ ਨੇ।
ਹਾਂ।
ਆਹੀ ਹਾਲ ਪੰਜਾਬ ਨਾਲ ਹੋਣਾ। ਪੰਜਾਬ ਨੂੰ ਤਾਂ ਯਾਰ ਪਹਿਲਾਂ ਹੀ ਦਰਕਨਾਰ ਕੀਤਾ ਜਾ ਰਿਹਾ।
ਬਿਲਕੁਲ। ਹੂੰ।
ਜਦੋਂ 1984 ਦੇ ਵਿੱਚ ਦੰਗੇ ਹੋਏ ਤੇ ਨਾ ਦਿੱਲੀ ਦੇ ਵਿੱਚ, ਸਭ ਤੋਂ ਸੇਫ ਜਗ੍ਹਾ ਉਹਨਾਂ ਸਿੱਖਾਂ ਵਾਸਤੇ ਪੰਜਾਬ ਸੀ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀ ਸੀਗੇ। ਬਟ ਰੱਬ ਨਾ ਕਰੇ, ਖੁਦਾ ਨਾ ਖਾਸਤਾ, ਇਹੋ ਜਿਹਾ ਘੱਲੂਘਾਰਾ ਦੁਬਾਰੇ ਹੈਪਨ ਹੋ ਗਿਆ ਕੱਲ੍ਹ ਨੂੰ, ਕੀ ਕਰਾਂਗੇ?
ਬਿਲਕੁਲ।
ਕੀ ਕਰਾਂਗੇ? ਤੁਹਾਨੂੰ ਲੱਗਦਾ ਪੰਜਾਬ ਪੰਜਾਬੀਆਂ ਵਾਸਤੇ ਸੇਫ ਰਹਿ ਜੂ? ਨਹੀਂ ਰਹੂਗਾ। ਜਿੰਨੀ ਹੇਟ ਕ੍ਰਾਈਮ ਵੱਧ ਰਹੀ ਹੈ ਪੰਜਾਬੀਆਂ ਦੇ ਖਿਲਾਫ ਬਾਹਰ ਵੀ ਅਤੇ ਪੰਜਾਬ 'ਚ ਵੀ, ਇਹ ਕਿਉਂ ਵੱਧ ਰਹੀ ਹੈ? ਕਿਉਂਕਿ ਆਪਣੀ ਗਿਣਤੀ ਘਟੀ ਜਾ ਰਹੀ ਹੈ, ਵੱਧ ਨਹੀਂ ਰਹੀ। ਆਪਾਂ ਸਿਰਫ ਦੋ ਜਵਾਕਾਂ ਤੱਕ ਸੀਮਿਤ ਰਹਿ ਗਈ, ਮੁੰਡਾ ਕੁੜੀ ਬਹੁਤ ਆ।
ਬਿਲਕੁਲ।
ਆਪਾਂ ਆਪਦੀਆਂ ਦਰ ਉਹ ਕੀ ਕਹਿੰਦੇ ਨੇਗੇ, ਜੋ ਹਦਾਇਤਾਂ ਨੇ ਨਾ, ਉਹ ਆਪ ਘੱਟ ਕੀਤੀਆਂ ਨੇਗੀਆਂ, ਹੱਦਾਂ ਆਪਾਂ ਬੰਨ੍ਹ ਲਈਆਂ ਵੀ ਹਾਂ ਨਹੀਂ ਯਾਰ ਝੋਲਾ ਚੱਕੋ ਕੈਨੇਡਾ, ਝੋਲਾ ਚੱਕੋ ਕੈਨੇਡਾ।
ਬਿਲਕੁਲ।
ਸਭ ਨੂੰ ਪਤਾ ਭਲੀ ਭਾਂਤੀ, ਜਿਹਨੂੰ ਮਰਜ਼ੀ ਪੁੱਛ ਲਓ ਪੰਜਾਬੀ ਕਿੱਥੇ ਨੇ, ਪੰਜਾਬੀ ਕੈਨੇਡਾ 'ਚ ਨੇ, ਸਭ ਨੂੰ ਪਤਾ।
ਬਿਲਕੁਲ।
ਅਤੇ ਹੁਣ ਓਬਵੀਅਸ ਜਿਹੀ ਗੱਲ ਹੈ, ਜਦੋਂ ਤੁਸੀਂ ਆਹ ਚੀਜ਼ਾਂ ਉਰੇ ਉਹ ਹੋ ਰਹੀਆਂ ਨੇ, ਹੇਟ ਕ੍ਰਾਈਮ ਤਾਂ ਵਧੂਗੀ, ਜਿੱਥੇ ਮਰਜ਼ੀ ਵਗ ਜਾਓ। ਹੁਣ ਆਪਣੇ ਨਾਲ ਉਹੀ ਹੈ।
ਹਾਂ।
ਹੁਣ ਉਰੋਂ ਦੇਖ ਲਓ, ਕੈਨੇਡਾ ਨੇ ਮਾੜਾ ਜਿਹਾ ਰੂਲ ਉਹ ਕਰਤੇ, ਚੱਕਿਆ ਝੋਲੀ ਬਿਸਤਰਾ, ਅਮਰੀਕਾ ਡੌਂਕੀ ਲਾ ਲਈ।
ਬਿਲਕੁਲ। ਬਿਲਕੁਲ। ਹਾਂ।
ਇੱਕ ਨਾ ਮੈਂ ਬਾਈ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਮੈਨੂੰ ਫੋਨ ਆਇਆ ਇੱਕ ਕੁੜੀ ਦਾ, ਡੌਂਕੀ ਲਾਉਣ ਤੋਂ ਦੂਜੇ ਦਿਨ ਰੋਈ ਜਾਵੇ, ਕਹਿੰਦੀ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਗਲਤੀ ਕਰਤੀ ਭੈਣੇ ਤੈਂ, ਹੁਣ ਉਹ ਗਲਤੀ ਦਾ ਕੋਈ ਉਹ ਨਹੀਂ ਹੈਗਾ, ਕੋਈ ਮੋੜ ਨਹੀਂ ਹੈਗਾ, ਖਮਿਆਜਾ ਕੋਈ ਨਹੀਂ ਮਿਲਦਾ ਤੈਨੂੰ ਉਹ ਚੀਜ਼ ਦਾ।
ਬਿਲਕੁਲ।
ਤੂੰ ਗਲਤੀ ਕਰ ਚੁੱਕੀ ਆ ਆਲਰੇਡੀ, ਹੁਣ ਤੇਰੇ ਤੋਂ ਹੋ ਗਈ, ਹੁਣ ਉਹਦਾ ਕੋਈ ਵਾਪਸੀ ਨਹੀਂ ਹੈਗੀ।
ਹੂੰ।
ਹੁਣ ਰੋਈ ਜਾਓ ਉੱਥੇ 5-7 ਸਾਲ, ਪਹਿਲਾਂ 4-5 ਸਾਲ ਕੈਨੇਡਾ ਲਾ ਲਏ, ਹੁਣ 5-7 ਸਾਲ ਉੱਧਰ, ਇੰਨੇ ਬੜੇ ਹੋ ਜਾਓਗੇ, ਕੀ ਤੁਹਾਡੀ ਜ਼ਿੰਦਗੀ ਰਹੇਗੀ?
ਬਿਲਕੁਲ।
ਆਹੀ ਕੁਛ ਕਰਨ ਆਏ ਸੀਗੇ।
ਬਿਲਕੁਲ।
ਪੰਜਾਬ ਹੀ ਮੁੜ ਜਾਂਦੇ ਆ। ਤਾਂ ਬਹੁਤ ਕੁਛ ਪਿਆ ਯਾਰ। ਇੱਕ ਨਾ ਥੋੜ੍ਹਾ ਜਿਹਾ ਆਪਣੇ ਲੋਕਾਂ ਨੂੰ ਨਾ ਆਹ ਚੀਜ਼ ਬੜਾ ਵੀ ਤੁਹਾਡੀ ਤਾਂ ਯਾਰ ਆਹੀ ਉਮਰ ਆ ਕੁਛ ਕਰਨ ਦੀ, ਆਹੀ ਕਿਉਂ 40 ਸਾਲ ਦੇ ਨੂੰ ਬੰਦਾ ਕੁਛ ਕਰ ਸਕਦਾ, 50 ਸਾਲ ਦਾ ਨਹੀਂ ਬੰਦਾ ਕੁਛ ਕਰ ਸਕਦਾ? ਬਾਈ ਕਰ ਸਕਦਾ, ਸਾਰਾ ਕੁਛ ਹੋ ਸਕਦਾ ਯਾਰ, ਪਰਮਾਤਮਾ 'ਤੇ ਭਰੋਸਾ ਰੱਖੋ ਨਾ, ਸਾਰਾ ਕੁਛ ਹੋ ਜਾਂਦਾ, ਕਰਨ ਵਾਲਾ ਚਾਹੀਦਾ ਬੰਦਾ। ਉਹ ਯਾਰ ਤੁਸੀਂ ਆਪਦੀਆਂ ਖੁਸ਼ੀਆਂ ਨੂੰ ਸਾਈਡ 'ਤੇ ਰੱਖ ਕੇ ਕਿਉਂ ਪੈਸੇ ਪਿੱਛੇ ਇੰਨੇ ਬੌਲੇ ਹੋ ਰਹੇ ਹੋ?
ਬਿਲਕੁਲ।
ਕੀ ਤੁਹਾਨੂੰ ਪੈਸਾ ਹੀ ਮੁੱਖ ਰਹਿ ਗਿਆ? ਪੈਸਾ ਹੀ ਤੁਹਾਡਾ ਸਭ ਕੁਛ ਹੋ ਗਿਆ? ਪੈਸਾ ਹੀ ਦੇਵਤਾ ਹੋ ਗਿਆ? ਇੰਨਾ ਯਾਰ ਤਰਜੀਹ ਨਾ ਦਿਓ ਹਰੇਕ ਚੀਜ਼ ਦੀ। ਇੱਕ ਢੰਗ ਹੁੰਦਾ, ਉਹਨੂੰ ਸੀਮਤ ਰੱਖੋ, ਆਪਦੇ ਰਿਸ਼ਤੇ ਸੰਭਾਲੋ, ਰਿਸ਼ਤੇ ਸਾਂਭ ਲਏ ਉਹੀ ਤੁਹਾਡੇ ਵਾਸਤੇ ਪੈਸਾ ਹੈ।
ਬਿਲਕੁਲ। ਹਾਂ।
ਜਵਾਕ ਦੀ ਵਧੀਆ ਪਾਲਣ ਪੋਸ਼ਣ ਹੋ ਗਈ, ਉਹੀ ਤੁਹਾਡੇ ਵਾਸਤੇ ਪੈਸਾ ਹੈ। ਇਹੋ ਜਿਹੇ ਪੈਸੇ ਦਾ ਕੀ ਕਰੋਗੇ ਤੁਸੀਂ?
ਬਿਲਕੁਲ ਬਿਲਕੁਲ।
ਆਪਦਾ ਕੰਮ 'ਤੇ, ਘਰ ਵਾਲੀ ਆਪਦੇ ਕੰਮ 'ਤੇ, ਜਵਾਕ ਕੱਲ੍ਹ ਨੂੰ ਕੀ ਪਤਾ ਮੁੰਡਾ ਬਣ ਕੇ, ਮੁੰਡਾ ਜੰਮਿਆ ਦੀ ਬਾਅਦ 'ਚੋਂ ਕੁੜੀ ਬਣ ਜੇ। ਕੋਈ ਸੱਚੀ ਗੱਲ ਹੈ, ਇਹ ਚੀਜ਼ ਹੁੰਦੀ ਹੈ, ਜੇ ਧਿਆਨ ਨਹੀਂ ਰੱਖੋਗੇ ਆਹੀ ਕੁਛ ਹੋਣਗੇ, ਆਹੀ ਚੀਜ਼ਾਂ ਨਿਕਲਣਗੀਆਂ। ਆਹ ਦੇਖ ਲਓ, ਕੀ ਨਾਮ ਹੈ, ਐਲੋਨ ਮਸਕ, ਦੁਨੀਆ ਦਾ ਅਮੀਰ ਬੰਦਾ, ਉਹਦੀ ਕੁੜੀ ਨੇ ਮਤਲਬ ਉਹ ਟਰਾਂਸਜੈਂਡਰ ਬਣ ਗਿਆ ਨਾ, ਉਹਦਾ ਮੁੰਡਾ ਟਰਾਂਸਜੈਂਡਰ ਬਣ ਗਿਆ।
ਬਿਲਕੁਲ ਬਾਈ।
ਹੁਣ ਕੀ ਕੀ ਕਰੂਗਾ ਕੋਈ ਇਸ ਚੀਜ਼ ਦਾ, ਕੀ ਕਰੂਗਾ ਬੰਦਾ, ਕੀ ਕਰੂਗਾ ਐਡੇ ਪੈਸੇ ਦਾ?
ਹਾਂ।
ਉਹਦੀ ਸਕੀ ਕੁੜੀ ਨੇ ਆਹ ਚੀਜ਼ ਉਹ ਫਾਈਲ ਕਰਤਾ, 18 ਸਾਲ ਦੀ ਹੋਈ ਵੀ ਹਾਂ ਇਹ ਮੇਰਾ ਪਿਓ ਨਹੀਂ ਹੈਗਾ।
ਸਹੀ ਗੱਲ ਆ, ਸਹੀ ਗੱਲ ਆ।
ਮਤਲਬ ਉਹ ਪੈਸਾ ਅਹਿਮੀਅਤ ਨਹੀਂ ਗਾ, ਸਮਝਿਆ ਕਰੋ ਵੀ ਪੈਸਾ ਬਾਹਲੀ ਵੱਡੀ ਚੀਜ਼ ਨਹੀਂ ਗਾ, ਰਿਸ਼ਤੇ ਨੇ।
ਹਾਂ।
ਹੁਣ ਉਹਦੇ ਲਈ ਪੈਸੇ ਦੀ ਤੋੜ ਆ, ਦੁਨੀਆ ਦੀ ਹਰ ਸੁੱਖ ਸਹੂਲਤ ਉਹ ਕੁੜੀ ਦੇ ਕੋਲ ਹੋਣੀ ਸੀ, ਪਰ ਨਹੀਂ, ਉਹਨੇ ਉਹ ਸੁੱਖ ਸਹੂਲਤ ਨੂੰ ਲੱਤ ਮਾਰੀ ਆ, ਕਿਉਂਕਿ ਪੈਸਾ ਸਾਰਾ ਕੁਛ ਨਹੀਂ ਹੈਗਾ, ਰਿਸ਼ਤੇ ਨੇ, ਰਿਸ਼ਤੇ ਸਾਂਭ ਲਓ, ਇਹੀ ਸਭ ਤੋਂ ਵੱਡੀ ਗੱਲ ਹੈ।
ਹਾਂ। ਬਿਲਕੁਲ। ਹਾਂ।
ਇਹ ਅੱਜ ਦੇ ਟਾਈਮ ਆ ਨਾ, ਜਿਵੇਂ ਤੂੰ ਕਹਿਣਾ ਉਹ ਕੁੜੀ ਨੇ ਉਹ ਚੀਜ਼ ਕਰਤੀ, ਉਹਨੂੰ ਘਰੋਂ ਕੱਢਤਾ, ਅੱਜ ਕੱਢਤਾ, ਅੱਜ ਜਵਾਨ ਹੈ ਉਹ, ਠੀਕ ਹੈ, ਅੱਜ ਉਮਰ ਉਸ ਹਿਸਾਬ ਨਾਲ ਹੈਗੀ ਹੈ, ਕੱਲ੍ਹ ਨੂੰ ਬੁੜੀ ਹੋਊਗੀ, ਕੀ ਕਰੇਂਗੀ?
ਹਾਂ।
ਦੂਜਾ ਵਿਆਹ ਕਰਾਏਂਗੀ, ਦੂਜੇ ਵਿਆਹ ਦੇ ਵਿੱਚ ਤੁਹਾਡਾ ਉਹ ਕੀ ਅਗਲਾ ਸਹੀ ਨਿਕਲ ਜੂਗਾ, ਕਿਹਦੇ ਕਿਹਦੇ ਤੋਂ ਸ਼ਿਕਾਇਤਾਂ ਕਰੋਗੇ?
ਸਹੀ ਗੱਲ ਆ, ਸਹੀ ਗੱਲ ਆ।
ਮਤਲਬ ਸਮਝਿਆ ਕਰੋ ਇਹ ਚੀਜ਼ਾਂ ਹੋਣੀ ਜੀ, ਰਿਸ਼ਤੇ ਜ਼ਰੂਰੀ ਨੇ।
ਹਾਂ, ਹੁਣ ਪਹਿਲੇ ਬੈਚ ਤਾਂ ਇਹ ਸੀ ਕਿ ਮੁੰਡਾ ਥੋੜ੍ਹਾ ਜਿਹਾ ਨਾ ਚੱਲ ਪੈਰ ਖਿੱਚ ਕੇ ਚੱਲਦਾ ਸੀ ਨਾ, ਪਿੱਛੇ ਰਹਿ ਕੇ ਚੱਲਦਾ ਸੀ।
ਹੂੰ ਹੂੰ
ਹੁਣ ਦੂਜਾ ਵਿਆਹ ਹੋ ਗਿਆ, ਹੁਣ ਤੂੰ ਪਿੱਛੇ ਰਹਿ ਕੇ ਚੱਲਣਾ, ਅਤੇ ਹੁਣ ਇਹ ਨਹੀਂ ਪਤਾ ਫਿਰ ਅੱਗੇ ਵਾਲਾ ਕਿਵੇਂ ਦਾ ਟੱਕਰੂ।
ਸਹੀ ਗੱਲ ਆ, ਅੱਗੇ ਵਾਲਾ ਟੱਕਰੂਗਾ ਸਾਧ, ਸਾਧ ਕੋਈ ਨਹੀਂ ਗਾ ਕੋਈ।
ਅਤੇ ਐਵੇਂ ਹੀ ਹੈ ਨਾ, ਕਈ ਕਈ comment ਆਉਂਦੇ ਨੇ ਨਾ ਕੁੜੀਆਂ ਦੇ, ਮੋਸਟਲੀ comment ਆਉਂਦੇ ਨੇ ਕਿ ਹੈ ਨਾ ਕਿ ਕੁੜੀਆਂ ਨਾਲ ਵੀ ਬੜਾ ਕੁਛ ਹੁੰਦਾ, ਤੁਸੀਂ ਉਹ ਕੁੜੀਆਂ ਦੇ ਦੱਸਦੇ ਨਹੀਂ ਹੈਗੇ ਨਾ, ਸਿਰਫ ਇਹ ਦੱਸਦੇ ਹੋ ਕਿ ਮੁੰਡਿਆਂ ਨਾਲ ਮਾੜਾ ਹੋਇਆ।
ਹੂੰ
ਐਵੇਂ ਹੀ ਇੱਕ ਮੇਰੇ ਕੋਲ ਇੱਕ ਹੋਰ ਸਟੋਰੀ ਵੀ ਆ ਜਿਹਦੇ ਵਿੱਚ ਕੁੜੀ ਵਿਚਾਰੀ, ਮਤਲਬ ਇੱਕ ਕੈਨੇਡਾ ਦੀ ਹੀ ਕੁੜੀ ਆਈ ਸੀ, ਉਹ PR ਹੋ ਗਈ, ਮਿਹਨਤ ਕੀਤੀ ਕੁੜੀ ਨੇ ਨਾ, ਸਾਊ ਕੁੜੀ ਸੀ, ਕਿਸੇ ਨੂੰ ਬੁਲਾਉਂਦੀ ਚਲਾਉਂਦੀ ਹੈ ਨਾ ਫਾਲਤੂ।
ਹੂੰ ਹੂੰ
ਅਤੇ ਉਵੇਂ ਹੀ ਹੈ ਨਾ ਕਿ ਵਿਆਹ ਹੁਣ ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਗੱਲ ਕੀਤੀ ਹੈ ਕਿ ਹਾਂ ਜਿਹੜੇ ਕੈਨੇਡਾ 'ਚ ਕੁੜੀਆਂ PR ਹੋਈਆਂ ਨੇ ਉਹਨਾਂ ਦਾ ਵਿਆਹ ਮੁਸ਼ਕਿਲ ਹੋ ਰਿਹਾ, ਉਵੇਂ ਹੀ ਹੈ ਨਾ ਇੱਕ ਰਿਸ਼ਤਾ ਹੋਇਆ ਸੀ।
ਹੂੰ
ਅਤੇ ਰਿਸ਼ਤੇ ਦੇ ਵਿੱਚ ਜਿਹੜਾ ਮੁੰਡਾ ਵੀ ਕੈਨੇਡਾ ਦੇ ਵਿੱਚ ਹੀ ਸੀ, ਪਰ ਉਹ ਆਇਆ ਸੀ ਇੱਥੇ, ਉਹਦਾ ਕੁਛ LMA ਵਗੈਰਾ ਲਈ ਸੀ ਅਤੇ ਸਾਲ 'ਚ ਉਹਦਾ ਕੁਛ ਬਣਿਆ ਨਹੀਂ ਹੈਗਾ ਅਤੇ ਐਕਸਪਾਇਰ ਹੋ ਗਿਆ ਅਤੇ ਉਹਨੂੰ ਵਾਪਸ ਮੁੜਨਾ ਪੈ ਰਿਹਾ ਸੀ।
ਹੂੰ
ਅਤੇ ਉਵੇਂ ਕਰਕੇ ਉਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਰਿਸ਼ਤਾ ਭਾਲਿਆ ਕੈਨੇਡਾ ਦੇ ਵਿੱਚ, ਪੱਕੀ ਕੁੜੀ ਲੱਭੀ ਅਤੇ ਲੱਭਣ ਤੋਂ ਬਾਅਦ ਹੈ ਨਾ ਕਈ 3-4 ਮਹੀਨਿਆਂ ਬਾਅਦ ਹੀ ਉਹਨੇ ਆਪਣੀ PR ਦੀ ਫਾਈਲ ਅਪਲਾਈ ਕਰਤੀ।
ਹੂੰ
ਅਤੇ ਪਹਿਲਾਂ ਵਰਕ ਪਰਮਿਟ ਲਿਆ, ਫਿਰ PR ਦੀ ਫਾਈਲ ਉਹਨੇ ਅਪਲਾਈ ਕਰਤੀ।
ਹੂੰ
ਅਤੇ ਜਦੋਂ ਉਹਨੇ PR ਦੀ ਫਾਈਲ ਲਾਈ ਹੈ ਨਾ, ਅਤੇ ਕੋਈ ਵੀ ਡਾਕੂਮੈਂਟ ਉਸਦਾ ਜਾਂ ਕੋਈ ID, password, login ਕੁਛ ਵੀ ਕੁੜੀ ਨੂੰ ਨਹੀਂ ਦਿੱਤਾ ਹੈਗਾ, ਸਾਰਾ ਕੁਛ ਉਹਨੇ ਆਪਣੇ ਕੋਲ ਰੱਖਿਆ।
ਹੂੰ ਹੂੰ
ਅਤੇ ਜਦੋਂ ਹੀ ਸਾਲ ਦੇ ਵਿੱਚ ਵਿੱਚ ਉਹ ਮੁੰਡਾ PR ਹੋ ਗਿਆ ਤਾਂ ਉਹਨੇ ਉਹ ਕੁੜੀ ਨੂੰ ਛੱਡਤਾ।
ਹੂੰ
ਉਹਨੇ ਉਹਨੇ ਸਿੱਧੀ ਜਿਹੀ ਗੱਲ ਕਹਿਤੀ ਕਿ ਹਾਂ ਵੀ ਕੁੜੀ ਦੇ ਲੱਛਣ ਖਰਾਬ ਨੇ ਜਾਂ ਕੁਛ ਵੀ ਆ, ਇਹੋ ਜਿਹੀ ਗੱਲ ਕਰਕੇ ਹੁਣ ਉਹ ਰਿਸ਼ਤਾ ਤੋੜ ਰਿਹਾ।
ਹੂੰ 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 ਹੂੰ
ਅਤੇ ਕੁੜੀ ਨੂੰ ਉਹ ਬੰਦਾ ਇਸ ਟਾਈਮ ਕੈਨੇਡਾ ਰਹਿ ਰਿਹਾ, ਪਰ ਉਹਨੇ ਕੁੜੀ ਨੂੰ ਅਤੇ ਕੁੜੀ ਦੇ ਘਰਦਿਆਂ ਨੂੰ ਇਹ ਗੱਲ ਬੋਲੀ ਆ ਕਿ ਮੈਂ ਤਾਂ PR ਹੋਇਆ ਨਹੀਂ ਹੈਗਾ, ਮੈਂ ਤਾਂ ਵਰਕ ਪਰਮਿਟ ਮੇਰਾ ਐਕਸਪਾਇਰ ਹੋ ਗਿਆ।
ਹੂੰ।
ਪਰ ਜੇ ਐਕਸਪਾਇਰ ਹੋ ਗਿਆ ਤਾਂ ਇੱਕ ਵਿਆਹੀ ਹੋਈ ਕੁੜੀ ਨੂੰ, ਮਤਲਬ ਜਿਹਦੇ ਨਾਲ ਵਿਆਹ ਹੋਣਾ, ਜਿਹਦੇ ਸਿਰ 'ਤੇ ਉਹਨੂੰ PR ਮਿਲਣੀ ਆ, ਤਾਂ ਉਹਨੂੰ ਕਿਵੇਂ ਛੱਡ ਦੂਗਾ?
ਝੂਠ ਬੋਲਿਆ। ਹੂੰ ਹੂੰ ਹੂੰ।
ਹੁਣ ਰੌਲਾ ਕੀ ਆ? ਹੁਣ ਤਾਂ ਸਹੀ ਕਰਨਾ ਨਾ, ਪਹਿਲਾਂ PR ਵਾਸਤੇ ਉਹਨੇ ਕਿਸੇ ਠੀਕ ਸਾਊ ਕੁੜੀ ਨਾਲ ਵਿਆਹ ਕਰਾ ਲਿਆ ਅਤੇ ਹੁਣ ਇਸ ਤੋਂ ਬਾਅਦ ਇਹ ਆ ਕਿ ਹੁਣ ਆਪ PR ਹੋ ਗਿਆ ਅਤੇ ਚਲੋ ਠੀਕ ਆ, ਹੁਣ ਆਪਦੀ ਮਰਜ਼ੀ ਨਾਲ ਕੋਈ ਭਾਲਦੇ ਹਾਂ ਅਤੇ ਨਾਲੇ ਪੈਸੇ ਲਵਾਂਗੇ।
ਉਹੀ ਗੱਲ ਆ ਬਾਈ, ਇਹ ਦੋਵੇਂ ਪਾਸੇ ਹੋ ਰਿਹਾ, ਘੱਟ ਮੁੰਡੇ ਵੀ ਨਹੀਂ ਹੈਗੇ, ਘੱਟ ਕੁੜੀਆਂ ਵੀ ਨਹੀਂ ਹੈਗੀਆਂ, ਸਾਰੇ ਪਾਸੇ ਹੀ ਚੱਲ ਰਿਹਾ ਹੈਗਾ।
ਬਿਲਕੁਲ।
ਸੋ ਐਂ ਨਾ ਸੋਚਿਓ ਵੀ ਅਸੀਂ ਕੁੜੀਆਂ ਨੂੰ ਟਾਰਗੇਟ ਕਰਦੇ ਹਾਂ, ਬਈ ਮੁੰਡੇ ਵੀ ਇਹੀ ਜਿਹੇ ਨੇ, ਮੁੰਡੇ ਵੀ ਅੱਜ ਕੱਲ੍ਹ ਕੋਈ ਬਾਹਲਾ ਸਾਥ ਨਹੀਂ ਹੈਗੇ, ਬੜਾ ਕੁਛ ਚੱਲ ਰਿਹਾ ਹੈਗਾ।
ਹਾਂ। ਬਿਲ ਬਿਲਕੁਲ।
ਅਤੇ ਗੱਲ ਉਹੀ ਆ, ਰਿਸ਼ਤਿਆਂ ਦੀ ਗੱਲ ਕਰ ਰਹੇ ਹਾਂ ਅਸੀਂ ਭਾਈ, ਰਿਸ਼ਤੇ ਸਾਂਭਣ ਦੀ ਗੱਲ ਆ, ਰਿਸ਼ਤਿਆਂ ਨੂੰ ਅਹਿਮੀਅਤ ਦੇਣੀ ਸ਼ੁਰੂ ਕਰ ਦਿਓ ਯਾਰ, ਤੁਹਾਨੂੰ ਬੜਾ ਕੁਛ ਪਤਾ ਲੱਗੂਗਾ। ਜਵਾਨੀ ਸਦਾ ਨਹੀਂ ਰਹਿਣੀ,
ਬਿਲਕੁਲ।
ਇਹ ਤਾਂ ਕੁਛ 4 ਦਿਨਾਂ ਦੀ ਹੁੰਦੀ ਹੈ, ਤਾਂ ਇਹ ਐਡਾ ਚੱਕਰ ਨਹੀਂ ਹੈਗਾ। ਛੋਟੀ ਜਿਹੀ ਜ਼ਿੰਦਗੀ ਹੈ, ਖਬਰਾਂ ਕਦੋਂ ਪੜਾਕਾ ਪੈ ਜਾਏ, ਬਾਅਦ 'ਚੋਂ ਬੰਦਾ ਪਛਤਾਉਂਦਾ।
ਸਹੀ
ਅਤੇ
ਸਹੀ ਗੱਲ ਆ।
ਕਈ ਵਾਰ ਨਾ ਮਤਲਬ ਜਿਵੇਂ ਮੈਂ ਨਾ ਉਹ ਇੱਕ ਬੜੀ ਵੀਡੀਓ ਵੀ ਵਾਇਰਲ ਉਹ ਚੱਲ ਰਹੀ ਇੱਕ ਪੋਡਕਾਸਟ ਦੇ ਵਿੱਚ, ਉਹ ਕਰ ਰਹੀ ਵੀ ਆਸਟ੍ਰੇਲੀਆ ਦੀ ਇੱਕ ਨਰਸ ਨੇ ਨਾ ਉਹ ਕੀਤਾ ਸੀ ਵੀ ਇੱਕ ਬੁੱਕ ਲਿਖੀ ਹੈਗੀ, ਜਸਟ ਪਤਾ ਨਹੀਂ ਬਿਫੋਰ ਡੈਥ ਕੁਛ ਐਵੇਂ ਜੀ, ਥੋਟਸ ਬਿਫੋਰ ਡੈਥ ਕੁਛ ਐਵੇਂ।
ਹਾਂ। ਹੂੰ।
ਅਤੇ ਉਹ ਨਾ ਮਤਲਬ ਜਿਹੜੇ ਮਰਨ ਦਰਕਨਾਰ ਹੁੰਦੇ ਸੀ ਬਜ਼ੁਰਗ, ਉਹਨਾਂ ਨਾਲ ਰਾਬਤਾ ਕਰਕੇ ਉਹਨੇ ਕਿਤਾਬ ਲਿਖੀ, ਮਰਨ ਤੋਂ ਪਹਿਲਾਂ ਉਹਨਾਂ ਨੂੰ ਕੀ ਕੀ ਮਤਲਬ ਰਿਗਰੈਟ ਹੈ ਜ਼ਿੰਦਗੀ ਦੇ ਵਿੱਚ, ਕੀ ਉਹਨਾਂ ਨੂੰ ਐਂ ਹੋਇਆ ਵੀ ਹਾਂ ਯਾਰ ਆਹ ਅਸੀਂ ਕਰ ਲੈਂਦੇ।
ਹੂੰ। ਹਾਂ।
ਉਹ ਸਭ ਤੋਂ ਵੱਡੀ ਉਹਨਾਂ ਨੇ ਕਿਹਾ ਟਾਈਮ,
ਬਿਲਕੁਲ। ਹਾਂ।
ਟਾਈਮ is money. ਸਹੀ ਗੱਲ ਹੈ, ਜੇ ਸਮਾਂ ਅਸੀਂ ਆਪਦੇ ਪਰਿਵਾਰ ਨੂੰ ਨਹੀਂ ਦਿੱਤਾ, ਸਮਾਂ ਅਸੀਂ ਆਪਦੇ ਆਪ ਨੂੰ ਨਹੀਂ ਦਿੱਤਾ, ਸਮਾਂ ਸਿਰਫ ਅਸੀਂ ਪੈਸਿਆਂ 'ਚ, ਸ਼ਿਫਟਾਂ 'ਚ, ਉਹ ਚੀਜ਼ਾਂ 'ਚ ਖਰਾਬ ਕਰਤਾ। ਆਹ ਸਭ ਤੋਂ ਵੱਡਾ ਰਿਗਰੈਟ ਸੀ ਉਹਨਾਂ ਦਾ।
ਹਾਂ, ਮਤਲਬ ਉਹਨਾਂ ਦਾ।
ਅਤੇ ਆਪਣੇ ਤਾਂ ਬਹੁਤ ਟਾਈਮ ਪਿਆ ਹਾਲੇ, ਤੁਸੀਂ ਉਹੀ ਗੱਲ ਆ, ਤੁਹਾਨੂੰ ਆਹੀ ਸੁਜੈਸ਼ਨ ਆ ਬਈ ਸਾਂਭ ਲਓ ਟਾਈਮ ਨੂੰ, ਸਾਂਭ ਲਓ।
ਹਾਂ। ਬਿਲਕੁਲ।
ਹੂੰ।
ਬਿਲਕੁਲ ਬਿਲਕੁਲ। ਉਹਨਾਂ ਸਾਰੇ ਪੇਸ਼ੈਂਟਾਂ ਦਾ ਦਲੇਰ ਇਹ ਜਵਾਬ ਸੀ, ਕਿਸੇ ਦਾ ਇਹ ਜਵਾਬ ਸੀ ਕਿ ਹਾਂ ਕਾਸ਼ ਮੈਂ ਆਪਦੀ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਦਾ।
ਹਾਂ,
ਕਿਸੇ ਦਾ ਇਹ ਹੈ ਕਿ ਕਾਸ਼ ਮੈਂ ਆਪਦੇ ਬੱਚਿਆਂ ਨਾਲ ਹੋਰ ਟਾਈਮ ਸਪੈਂਡ ਕਰ ਸਕਦਾ।
ਬਿਲਕੁਲ
ਕਿਸੇ ਦਾ ਇਹ ਆਇਆ ਕਿ ਕਾਸ਼ ਮੈਂ ਆਪਦੇ ਪਾਰਟਨਰ ਨਾਲ ਹੋਰ ਟਾਈਮ ਸਪੈਂਡ ਕਰ ਸਕਦਾ, ਮੈਂ ਆਪਦੇ ਭੈਣ ਭਾਈਆਂ ਨਾਲ ਕਰ ਸਕਦਾ, ਮੈਂ ਕਿਸੇ ਨਾਲ ਲੜਿਆ ਸੀ, ਸ਼ਾਇਦ ਮੈਂ ਉਹ ਗਲਤੀ ਸੁਧਾਰ ਸਕਦਾ, ਹੈ ਨਾ। ਕਿਸੇ ਨਾਲ ਮੈਂ ਅੱਜ ਤੋਂ ਪਿਛਲੇ 15 ਸਾਲਾਂ ਤੋਂ, ਪਿਛਲੇ 20 ਸਾਲਾਂ ਤੋਂ ਬੋਲਿਆ ਨਹੀਂ ਹੈਗਾ, ਕਾਸ਼ ਮੈਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰ ਸਕਦਾ। ਹਰੇਕ ਦਾ ਇਹ ਜਵਾਬ ਸੀ। ਕਿਸੇ ਇੱਕ ਬੰਦੇ ਦਾ ਵੀ ਇਹ ਜਵਾਬ ਨਹੀਂ ਹੈਗਾ ਸੀ ਕਿ ਮੈਨੂੰ ਪੈਸੇ ਚਾਹੀਦੇ ਸੀ, ਮੈਂ ਹੋਰ ਪੈਸੇ ਕਮਾਉਣੇ ਸੀ। ਪੈਸੇ ਤਾਂ ਉਹਨਾਂ ਦੇ ਕਿਸੇ ਕੰਮ ਹੀ ਨਹੀਂ ਰਹਿ ਗਏ ਸੀ।
ਬਿਲਕੁਲ ਬਾਈ। ਅਤੇ ਇਹ ਤੁਹਾਨੂੰ ਕਹਿਣਾ ਯਾਰ, ਬੁੱਕਾਂ ਪੜ੍ਹਿਆ ਕਰੋ ਜੇ ਸਮਾਂ ਮਿਲਦਾ ਥੋੜ੍ਹਾ ਜਿਹਾ। ਮੈਂ ਤੁਹਾਨੂੰ ਇੱਕ ਬੁੱਕ ਸੁਜੈਸਟ ਕਰਦਾ, ਅੰਨ੍ਹੇ ਘੋੜੇ ਦਾ ਦਾਨ।
ਇਹ ਬੁੱਕ ਜ਼ਰੂਰ ਪੜ੍ਹਿਓ, ਸਰਦਾਰ ਗੁਰਦਿਆਲ ਸਿੰਘ ਜੀ ਦੀ ਲਿਖੀ ਹੋਈ ਹੈ ਅਤੇ ਇਹਦੇ ਵਿੱਚ ਮਤਲਬ ਬੜਾ ਤੁਹਾਨੂੰ ਕਿੱਸੇ ਸੁਣਨ ਨੂੰ ਮਿਲਣਗੇ ਨਾ। ਨੋਵਲ ਹੈ ਇੱਕ ਤਰ੍ਹਾਂ ਦੀ, ਨੋਵਲ ਅਸਲ 'ਚ ਇਹ, ਅਤੇ ਤੁਹਾਨੂੰ ਵਧੀਆ ਲੱਗੂ ਪੜ੍ਹ ਕੇ, ਤੁਹਾਨੂੰ ਪਤਾ ਲੱਗੂ ਰਿਸ਼ਤਿਆਂ ਦੀ ਅਹਿਮੀਅਤ ਕੀ ਆ। ਆਪਾਂ ਬੜੇ ਉੱਚੇ ਉੱਡੇ ਫਿਰਦੇ ਨਾ ਵੀ ਹਾਂ ਵੀ ਆਪਾਂ ਆਏ ਹਾਂ ਵਾ, ਰਿਸ਼ਤੇ ਜੇ ਰਿਸ਼ਤਿਆਂ ਨੇ ਨਿਭਣਾ ਹੋਵੇ ਨਾ, ਰਿਸ਼ਤੇ ਕੁੱਲੀ 'ਚ ਵੀ ਨਿਭ ਜਾਂਦੇ ਨੇ।
ਹੂੰ।
ਜੇ ਨਹੀਂ ਨਿਭਦੇ ਤਾਂ ਵੱਡੇ ਵੱਡੇ ਮਹਿਲਾਂ 'ਚ ਵੀ ਨਹੀਂ ਨਿਭਦੇ ਹੈਗੇ।
ਬਿਲਕੁਲ ਬਿਲਕੁਲ। ਹੂੰ।
ਸੋ ਆਹੀ ਤਰਜੀਹ ਆ ਬਾਈ, ਰਿਸ਼ਤਿਆਂ ਨੂੰ ਤਰਜੀਹ ਦਿਓ ਜਿੰਨਾ ਦੇ ਸਕਦੇ ਹੋ।
ਉਹੀ ਆ ਦਲੇਰ, ਮੈਂ ਉਹੀ ਆ, ਮੈਂ ਕੱਲ੍ਹ ਪਰਸੋਂ ਇੱਕ ਵੀਡੀਓ ਸੁਣ ਰਿਹਾ ਸੀ, ਉਹਦੇ ਵਿੱਚ ਵੀ ਗੱਲ ਕਰ ਰਿਹਾ ਸੀ ਕਿ ਕੈਨੇਡਾ ਸੌਰੀ ਦੁਨੀਆ ਦੇ ਜਿੰਨੇ ਵੀ ਰਿਚ ਬੰਦੇ ਨੇ, ਟੌਪ 10 ਲਾ ਲਓ, ਮੈਂ ਕਹਿੰਦਾ ਵੀ 10 ਦੇ 10 ਦਾ ਡਿਵੋਰਸ ਕੀਤਾ ਹੋਇਆ ਹਨਾ।
ਹੂੰ ਹੂੰ ਡਿਵੋਰਸੀ ਨੇ। ਹੂੰ ਹੂੰ ਨਾ ਬਾਈ।
ਕਿਸੇ ਕੋਲ ਫੈਮਿਲੀ ਨਹੀਂ ਹੈਗੀ, ਵਾਈਫ ਤਾਂ ਵਾਈਫ ਨਹੀਂ, ਜੇ ਕੋਈ ਲੇਡੀ ਆ ਫੀਮੇਲ ਆ ਤਾਂ ਉਹਦਾ ਹਸਬੈਂਡ ਨਹੀਂ ਹੈਗਾ ਉਹਦੇ ਨਾਲ, ਜੇ ਕੋਈ ਮੇਲ ਆ ਤਾਂ ਉਹਦੀ ਵਾਈਫ ਨਹੀਂ ਹੈਗੀ ਉਹਦੇ ਨਾਲ।
ਹੂੰ
ਅਤੇ ਚਲੋ ਇਹ ਤਾਂ ਛੱਡੋ, ਉਸ ਤੋਂ ਬਾਅਦ ਉਹਨਾਂ ਦੇ ਬੱਚੇ ਨਹੀਂ ਨਾਲ ਹੈਗੇ, ਬੱਚੇ ਵੀ ਆਪਦੇ, ਜਿਵੇਂ ਹੁਣ ਐਲੋਨ ਮਸਕ ਦੀ ਗੱਲ ਕੀਤੀ ਆ, ਹੁਣ ਉਹਦੀ ਕੁੜੀ ਨੇ ਸਿੱਧਾ ਕਹਿ ਤਾ ਕਿ ਹਾਂ ਵੀ ਮੇਰਾ ਆਪਦੇ ਮਾਂ ਡੈਡੀ ਦੀ ਉਹਦੇ ਵਿੱਚ ਪ੍ਰੋਪਰਟੀ 'ਚ ਕੋਈ ਹੱਕ ਨਹੀਂ ਜਾਂ ਕੁਛ ਵੀ ਆ।
ਨਹੀਂ। ਹੂੰ
ਉਹਨੇ ਪਹਿਲਾਂ ਹੀ ਕਰਤਾ, ਉਹਨੂੰ ਕੁਛ ਚਾਹੀਦਾ ਹੀ ਨਹੀਂ ਹੈਗਾ। ਉਹਨਾਂ ਕੋਲ ਆਪਦੀ ਫੈਮਿਲੀ ਨਹੀਂ, ਆਪਦੇ ਬੱਚੇ ਨਹੀਂ ਹੈਗੇ, ਕੁਛ ਵੀ ਨਹੀਂ ਹੈਗਾ।
ਹੂੰ
ਤਾਂ ਪੈਸਾ ਹੀ ਨਹੀਂ ਹੁੰਦਾ ਹੈਗਾ, ਫੈਮਿਲੀ ਇੱਕ ਡਿਫਰੈਂਟ ਚੀਜ਼ ਆ।
ਹੂੰ
ਹੁਣ ਕੱਲ੍ਹ ਨੂੰ ਚੱਲ ਕਿਸੇ ਦੇ ਵੀ ਆ, ਜਿਵੇਂ ਉਹੀ ਗੱਲ ਆ, ਉਹ ਬੁੱਕ ਵਿੱਚ ਡਾਕਟਰ ਨੇ ਲਿਖਿਆ ਸੀ ਨਾ, ਜਿਹੜੀ ਡਾਕੂਮੈਂਟਰੀ ਬਣਾਈ ਸੀ, ਅਤੇ ਉਵੇਂ ਹੀ ਆ, ਹਰ ਬੰਦਾ ਆਪਦੇ ਐਂਡ 'ਤੇ ਜਾ ਕੇ ਇਹੀ ਸੋਚੂਗਾ ਕਿ ਕਾਸ਼ ਮੇਰੇ ਕੋਲ ਟਾਈਮ ਹੁੰਦਾ, ਮੈਂ ਆਪਦੀ ਫੈਮਿਲੀ ਨਾਲ ਸਪੈਂਡ ਕਰਨਾ ਸੀ, ਮੈਂ ਵਧੀਆ ਰਿਸ਼ਤੇ ਬਣਾਉਣੇ ਸੀ, ਮੈਂ ਕਿੱਥੇ ਮਾੜਾ ਪੈਂਦਾ ਸੀ, ਮੈਂ ਉੱਥੇ ਚੰਗਾ ਕਿਉਂ ਨਹੀਂ ਪੈ ਸਕਿਆ ਹੈਗਾ।
ਹੂੰ
ਬਸ ਇਹੀ ਆ ਨਾ ਕਿ ਆਪਾਂ ਤਾਂ ਦਲੇਰ ਵੀਡੀਓ ਦੇ ਵਿੱਚ ਇਹੀ ਸਾਰਿਆਂ ਨੂੰ ਮੈਸੇਜ ਦੇਵਾਂਗੇ ਕਿ ਰਿਸ਼ਤੇ ਜਿੰਨੇ ਸਟਰੋਂਗ ਬਣਾ ਸਕਦੇ ਹੋ ਬਣਾਓ, ਹੈ ਨਾ। ਅਤੇ ਕਈ ਵਾਰ ਬੜੀਆਂ ਗੱਲਾਂ ਹੁੰਦੀਆਂ ਨੇ ਨਾ ਜਿੱਥੇ ਈਜ਼ੀ ਨਹੀਂ ਹੁੰਦਾ ਹੈਗਾ ਕਿ ਹਾਂ ਕਿ ਤੁਸੀਂ ਉਸ ਦੇ ਵਿੱਚ ਜਾਂ ਕਿਸੇ ਦਾ ਕੋਈ ਸਾਥ ਦੇ ਸਕੋ, ਪਰ ਹਾਂ ਟਰੂ ਰਹੋ, ਸੱਚੇ ਰਹੋਗੇ ਤਾਂ ਸ਼ਾਇਦ ਇਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਊਗੀ, ਹੈ ਨਾ। ਜੇ ਕੋਈ ਸੱਚਾ ਭੈਣ ਭਾਈ ਆ ਨਾ ਜਾਂ ਆਪਣਾ ਭੈਣ ਭਾਈ ਹੈਗਾ, ਜੇ ਆਪਾਂ ਉਹਨਾਂ ਤੋਂ ਗੱਲਾਂ ਲੁਕੋਈ ਜਾਵਾਂਗੇ ਸ਼ਾਇਦ ਤਾਂ ਕਰਕੇ ਰਿਸ਼ਤੇ ਖਰਾਬ ਹੋਣ, ਪਰ ਜੇ ਆਪਾਂ ਉਹਨਾਂ ਨਾਲ ਟਰੂ ਰਹਾਂਗੇ, ਸੱਚਾ ਉਹਨਾਂ ਦੇ ਮੂੰਹ 'ਤੇ ਗੱਲ ਕਰਾਂਗੇ, ਤਾਂ ਕੋਈ ਬੰਦਾ ਦੁਖੀ ਵੀ ਨਹੀਂ ਹੁੰਦਾ ਹੈਗਾ, ਤਾਂ ਕੋਈ ਰਿਸ਼ਤਾ ਟੁੱਟਦਾ ਵੀ ਨਹੀਂ ਹੈਗਾ।
ਬਿਲਕੁਲ। ਕੋਈ ਵੀ ਆ ਯਾਰ, ਸਿੰਪਲ ਚੀਜ਼ ਆ ਵੀ ਤੜਕੇ ਲੜੇ ਹੋ, ਆਥਣ ਨੂੰ ਸੌਣ ਤੋਂ ਪਹਿਲਾਂ ਗੱਲ ਨਿਬੇੜ ਕੇ ਸੌਂਵੋ,
ਈਗੋ ਨਾ ਰੱਖ ਕਿਸੇ।
ਈਗੋ ਨਾ ਰੱਖ ਕੇ ਸੌਂਵੋ। ਜਦੋਂ ਉਹੀ ਹੈ ਨਾ, ਜੇ ਸਹਿਣਸ਼ੀਲਤਾ ਘੱਟ ਗਈ ਅੱਜ ਕੱਲ੍ਹ ਮੁੰਡਿਆਂ 'ਚ ਵੀ ਕੁੜੀਆਂ 'ਚ ਵੀ, ਅਤੇ ਆਹੀ ਕਿਤੇ ਨਾ ਕਿਤੇ ਰਿਸ਼ਤਿਆਂ ਤਬਾਹ ਹੋਣ ਦੇ ਕਾਰਨ ਬਣ ਰਹੀ ਹੈਗੀ। ਅੱਜ ਕੱਲ੍ਹ ਤਾਂ ਯਾਰ ਮੈਨੂੰ ਐਂ ਲੱਗਦਾ ਡਿਵੋਰਸ ਵੀ ਮੈਨੂੰ ਐਂ ਲੱਗਦਾ ਆਪਣੀ ਪੰਜਾਬੀ ਕਮਿਊਨਿਟੀ 'ਚ ਬਹੁਤ ਵੱਧ ਗਏ।
ਆਮ ਹੋ ਗਿਆ, ਆਮ ਬਿਲਕੁਲ।
ਆਮ ਹੋ ਗਿਆ ਯਾਰ। ਮੈਂ ਨਾ ਬੜਾ ਉਹ ਦੇਖਦਾ ਅਤੇ ਕੁੜੀਆਂ ਨਾ ਉਹਨੂੰ ਬੜਾ ਉਹ ਕਰਦੀਆਂ ਨੇ, ਮਤਲਬ ਅੰਮ੍ਰਿਤਾ ਪ੍ਰੀਤਮ ਨੂੰ, ਅੰਮ੍ਰਿਤਾ ਨੂੰ, ਅਤੇ ਮਤਲਬ ਅੰਮ੍ਰਿਤਾ ਪ੍ਰੀਤਮ ਦਾ ਕਿਤਾਬ ਆ, ਚੱਲ ਪ੍ਰੀਤਮ ਉਹਦਾ ਪ੍ਰੇਮੀ ਸੀਗਾ ਅੰਮ੍ਰਿਤਾ ਦਾ, ਅਤੇ ਉਹਨੂੰ ਬੜਾ ਐਡਮਾਇਰ ਕਰਦੀਆਂ ਨੇ।
ਅੱਛਾ। ਹਾਂ ਹਾਂ।
ਠੀਕ ਹੈ ਯਾਰ, ਐਡਮਾਇਰ ਕਰੋ, ਉਹਦੀਆਂ ਚੰਗੀਆਂ ਗੱਲਾਂ ਐਡਮਾਇਰ ਕਰ ਲਓ। ਉਹਦਾ ਆਹ ਚੀਜ਼ ਐਡਮਾਇਰ ਕਰਦੇ ਨੇ ਵੀ ਉਹਨੇ ਆਪਦਾ ਘਰ ਵਾਲਾ ਛੱਡਤਾ ਪ੍ਰੀਤਮ ਪਿੱਛੇ, ਸਾਰੀ ਉਮਰ ਉਹ ਪ੍ਰੀਤਮ ਨਾਲ ਰਹੀ ਹੈਗੀ।
ਹੂੰ। ਅੱਛਾ।
ਮਤਲਬ ਉਹ ਗੱਲ ਕਰਦਾ ਵੀ ਇਹ ਕੋਈ ਬਾਹਲੀ ਵਧੀਆ ਐਗਜ਼ਾਮਪਲ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਉਹ ਫੈਮਿਨਿਜ਼ਮ ਦੀ ਮੈਨੂੰ ਐਂ ਲੱਗਦਾ ਉਹ ਮਿਸਾਲ ਬਣੀ ਹੈ ਇਹਨਾਂ ਵਾਸਤੇ ਉਹ ਅੰਮ੍ਰਿਤਾ।
ਹਾਂ।
ਅਤੇ ਠੀਕ ਹੈ, ਉਹਦੀਆਂ ਕੁਛ ਕੁ ਗੱਲਾਂ ਸਹੀ ਨੇ, ਮੈਂ ਵੀ ਪੜ੍ਹੀ ਅੰਮ੍ਰਿਤਾ ਪ੍ਰੀਤਮ ਕਿਤਾਬ, ਅਤੇ ਪਰ ਹਰ ਗੱਲ ਵੀ ਨਹੀਂ ਸਹੀ ਹੈਗੀ।
ਬਿਲਕੁਲ ਬਿਲਕੁਲ।
ਹਾਂ, ਅਤੇ ਥੋੜ੍ਹਾ ਜਿਹਾ ਠੀਕ ਹੈ ਯਾਰ, ਆਪਦੇ ਆਈਡਲ ਬਦਲੋ, ਇਹ ਚੀਜ਼ਾਂ ਨੂੰ ਆਈਡਲ ਨਾ ਬਣਾਓ, ਗੁਰੂ ਸਾਹਿਬ ਨੂੰ ਆਈਡਲ ਬਣਾਓ। ਜੇ ਪੜ੍ਹਨਾ ਨਾ ਥੋੜ੍ਹਾ ਜਿਹਾ ਅਨੁਵਾਦ ਕਰਿਆ ਕਰੋ ਗੁਰਬਾਣੀ ਦਾ, ਦਸਮ ਗ੍ਰੰਥ ਦਾ ਅਨੁਵਾਦ ਕਰੋ, ਦਸਮ ਗ੍ਰੰਥ ਵੱਲ ਆਪਣੇ ਲੋਕਾਂ ਦਾ ਝੁਕਾਅ।
ਬਿਲਕੁਲ ਬਿਲਕੁਲ। ਦਲੇਰ ਇੱਕ ਹੋਰ। ਹੂੰ ਹੂੰ। ਹਾਂ।